ਅਕਾਲੀ, ਕਾਂਗਰਸੀ, ਆਪ ਸਾਰੇ ਉਹਦੇ ਚ ਇਨਵੋਲਵ ਨੇ, ਇੱਥੋਂ ਤੱਕ ਮਾਫੀਆ ਤੋਂ ਡਰਦੇ ਨੇ।
ਧਮਕੀਆਂ ਵੀ ਉਸ ਨੌਜਵਾਨ ਨੂੰ ਮਿਲੀਆਂ, ਪਰ ਇਸ ਧਮਕੀਆਂ ਭਰੇ ਮਾਹੌਲ ਦੇ ਵਿੱਚ ਵੀ ਉਹ ਇੱਕ ਪੰਜਾਬ ਲਈ ਇਹ ਗੱਲ ਕੱਢ ਕੇ ਲੈ ਕੇ ਆਇਆ ਕਿ ਮਾਈਨਿੰਗ ਹੁੰਦੀ ਕਿਵੇਂ ਆ।
ਘੁੰਮਦਿਆਂ ਦੇਖਿਆ ਵੀ ਯਾਰ ਇਲਾਕਾ ਸੋਹਣਾ ਤੇ ਜੰਗਲ ਦਾ ਜਿਹੜਾ ਪੰਜਾਬ 'ਚ ਰਕਬਾ ਘਟਦਾ ਵੀ ਗਿਆ, ਜੰਗਲ ਬਹੁਤ ਵੱਡੇ ਪੱਧਰ ਤੇ ਕੱਟੇ ਜਾ ਰਹੇ ਸੀ।
ਹੂੰ
ਤਾਂ ਪਤਾ ਕਰਨਾ ਸ਼ੁਰੂ ਕੀਤਾ ਵੀ ਇਹ ਕਿਉਂ ਹੁੰਦਾ, ਕਿਉਂਕਿ ਆਪਾਂ ਥੋੜਾ ਉਦਾਂ ਦਾ ਦਿਮਾਗ ਆ, ਥੋੜਾ ਪੱਤਰਕਾਰੀ ਕਰਦੇ ਆ, ਚੀਜ਼ਾਂ ਮਹਿਸੂਸ ਕੀਤੀਆਂ।
ਹੂੰ
ਪਤਾ ਕੀਤਾ ਤਾਂ ਉਹ ਪਤਾ ਲੱਗਾ ਵੀ ਅਸਲ 'ਚ ਇੱਥੇ ਮਾਈਨਿੰਗ ਜਿਹੜਾ ਮਾਫੀਆ ਉਹ ਰਾਜ ਕਰਦਾ,
ਹੂੰ
ਕੋਈ ਪਰਵਾਹ ਨਹੀਂ, ਉਹਨਾਂ ਨੇ ਰੇਤਾ, ਪੱਥਰ, ਬਜਰੀ ਕੱਢਣਾ, ਉਹ ਜਿਵੇਂ ਵੀ ਕੱਢਿਆ ਜਾ ਸਕਦਾ ਲੋਕਾਂ ਦੀਆਂ ਜਾਨਾਂ ਤੇ ਖੇਡ ਕੇ ਉਹ ਕੀਤਾ ਜਾ ਰਿਹਾ। ਤੇ ਉੱਥੇ ਲੋਕ ਬੋਲਦੇ ਵੀ ਨੇ, ਲੜਦੇ ਵੀ ਨੇ, ਪਰ ਦਬਾ ਦਿੱਤੀਆਂ ਜਾਂਦੀਆਂ ਆਵਾਜ਼ਾਂ, ਪਰਚੇ ਹੁੰਦੇ ਨੇ, ਕੱਚਾ ਮਾਲ ਲਿਆਉਂਦੇ ਨੇ।
ਹੂੰ
ਜਿਹੜਾ ਮੇਨ ਮਕਸਦ ਆ, ਪੰਜਾਬ ਦੇ ਜਿੰਨੇ ਕ੍ਰੈਸ਼ਰ ਨੇ ਉਹ ਇਹ ਕਹਿੰਦੇ ਨੇ ਕਿ ਅਸੀਂ ਜਿਹੜਾ ਮਾਲ ਲਿਆਉਣੇ ਆ, ਜਿਹਨੂੰ ਮਾਈਨ ਕਰਕੇ ਪੱਟਣਾ, ਉਹ ਮਾਲ ਲਿਆਉਣੇ ਹਿਮਾਚਲ ਤੋਂ, ਹਿਮਾਚਲ ਵਾਲੇ ਕਹਿੰਦੇ ਆ ਪੰਜਾਬ ਤੋਂ ਲਿਜਾਂਦੇ ਆ, ਜਾਂ ਬਹੁਤੇ ਕਹਿੰਦੇ ਵੀ ਜੰਮੂ ਕਸ਼ਮੀਰ ਤੋਂ ਲਿਆਉਣੇ ਆ।
ਜੀ।
ਸ਼ਰੇਆਮ ਫੋਟੋ ਨਹੀਂ, ਔਰ ਇਹ ਨਹੀਂ ਹੈ ਕਿ ਤੁਹਾਨੂੰ ਫੋਟੋ ਖਿੱਚਣ ਦੇ ਰੋਕ ਨਹੀਂ ਲਾਈ ਜਾਊਗੀ, ਤੁਹਾਡਾ ਫੋਨ ਖੋਇਆ ਜਾ ਸਕਦਾ, ਤੁਹਾਡੇ ਨਾਲ ਬਦਤਮੀਜ਼ੀ ਕੀਤੀ ਜਾ ਸਕਦੀ ਹੈ।
ਫੋਟੋ ਤੁਸੀਂ ਖਿੱਚ ਨਹੀਂ ਸਕਦੇ, ਇਹ ਮਿਲ ਕੇ ਚੱਲ ਰਹੀ ਹੈ ਗੱਲ ਖੇਡ ਸਾਰੀ।
ਮੈਂ ਉਹੀ ਕਹਿ ਰਿਹਾ ਕਿ ਜੇ ਤੁਹਾਨੂੰ ਇਹ ਲੱਗਦਾ ਵੀ ਤੁਹਾਡੀ ਫੋਟੋ ਖਿੱਚਣ ਤੇ ਕੋਈ ਰੋਕ ਸਕਦਾ, ਮਾਈਨਿੰਗ ਵਾਲਿਆਂ ਨੂੰ ਨਹੀਂ ਕੋਈ ਰੋਕ ਰਿਹਾ, ਤਾਂ ਕਿਉਂ ਨਹੀਂ ਰੋਕ ਰਿਹਾ?
ਹਾਂ
ਇਹ ਕਿਉਂਕਿ ਮਿਲੇ ਹੋਏ ਨੇ। ਸਰਕਾਰ ਉਹਨਾਂ ਨੂੰ ਖੁੱਲੀਆਂ ਛੁੱਟਾਂ ਦਿੰਦੀ ਹੈ ਕਿ ਕੋਈ ਗੱਲ ਨਹੀਂ, ਐਨਓਸੀਆਂ ਅਸੀਂ ਦਵਾਵਾਂਗੇ।
ਹੂੰ
ਐਨਓਸੀ ਮਿਲ ਜਾਂਦੀ ਕ੍ਰੈਸ਼ਰ ਦੇ ਨਾਂ ਤੇ। ਅਕਾਲੀਆਂ ਵੇਲੇ ਉੱਥੇ ਕ੍ਰੈਸ਼ਰ ਲੱਗਣੇ ਸ਼ੁਰੂ ਹੋਏ, ਫਿਰ ਕਾਂਗਰਸ ਵੇਲੇ ਵੀ ਚੱਲੇ।
ਜਿਵੇਂ ਤੁਸੀਂ ਡਾਕੂਮੈਂਟ ਕੀਤਾ, ਇਕੱਠਾ ਕੀਤਾ, ਇਸ ਦੌਰਾਨ ਤੁਹਾਨੂੰ ਵੀ ਧਮਕੀਆਂ ਤਾਂ ਆਈਆਂ ਹੋਣੀਆਂ, ਕਿਉਂਕਿ ਇਸ ਪੱਧਰ ਤੇ ਗੱਲ ਕਰਨੀ।
ਸਾਨੂੰ ਚੱਲਦੇ ਦੌਰਾਨ ਸ਼ੂਟ ਕਰਨ ਤੋਂ ਵੀ ਰੋਕਿਆ ਗਿਆ, ਬਹੁਤ ਸਾਰੇ ਥਾਵਾਂ ਤੇ ਹੱਥੋਂ ਪਾਈ ਹੋਏ। ਦਰਿਆ ਦੇ ਅੰਦਰ ਤਾਂ ਨਹੀਂ ਕ੍ਰੈਸ਼ਰ ਲਾਉਣ ਦੀ ਕੋਈ ਪਰਮਿਸ਼ਨ ਦੇ ਸਕਦਾ।
ਹੂੰ
ਦੁਨੀਆ ਦਾ ਕਿਹੜਾ ਕਾਨੂੰਨ ਆ ਜਿਹੜਾ ਦਰਿਆ ਦੇ ਅੰਦਰੋਂ ਉਹਨਾਂ ਨੂੰ ਰੇਤਾ, ਬਜਰੀ, ਪੱਥਰ ਕੱਢਣ ਦੀ ਆਗਿਆ ਦਿੰਦਾ?
ਹੂੰ
ਕੋਈ ਸਮਝਾਵੇ ਤਾਂ ਸਹੀ। ਔਰ ਉਹਦੇ 'ਚ ਫਿਰ ਸਮਝ ਆਉਂਦਾ ਵੀ ਸਾਰੇ ਇਨਵੋਲਵ ਨੇ, ਉਹਦੇ 'ਚ ਫੋਰੈਸਟ ਵਾਲੇ ਇਨਵੋਲਵ ਨੇ, ਉਹਦੇ 'ਚ ਪੁਲਿਸ ਇਨਵੋਲਵ ਆ, ਉਹਦੇ 'ਚ ਮਾਈਨਿੰਗ ਡਿਪਾਰਟਮੈਂਟ ਇਨਵੋਲਵ ਆ, ਉਹਦੇ 'ਚ ਸਰਕਾਰ ਇਨਵੋਲਵ ਆ, ਉਹਦੇ 'ਚ ਕੇਂਦਰ ਤੱਕ ਦੇ ਜਿਹੜੇ ਵੱਡੇ ਲੋਕ ਨੇ ਉਹ ਇਨਵੋਲਵ ਨੇ।
ਉਹ ਇਨਵੋਲਵ ਹੈ
ਕਿ ਜਸਦੀਪ ਮਲਹੋਤਰਾ ਨਾਂ ਦਾ ਪੱਤਰਕਾਰ, ਜਦੋਂ ਮਾਈਨਿੰਗ ਵਾਲੀ ਗੱਲ ਉੱਠਣੀ ਸ਼ੁਰੂ ਹੋਈ ਅਕਾਲੀਆਂ ਦੀ ਪਹਿਲੇ ਉਸ ਟਰਮ ਵੇਲੇ, ਤਾਂ ਉਹਨੇ ਲਿਖਿਆ, ਐਚਟੀ ਦਾ ਵੱਡਾ ਪੱਤਰਕਾਰ ਸੀ, ਪਰ ਉਹਦੀ ਡੈਥ ਹੋ ਜਾਂਦੀ ਆ, ਉਹ ਕਿਸੇ ਸਪੌਟ ਤੇ ਜਾ ਰਿਹਾ, ਉਹਦੇ ਨਾਲ ਨੇ ਅਧਿਕਾਰੀ, ਐਕਸੀਡੈਂਟ ਹੋ ਜਾਂਦਾ।
ਜੀ। ਹੂੰ
ਤਾਂ ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਉਹ ਐਕਸੀਡੈਂਟ ਕਰਵਾਇਆ ਗਿਆ, ਪਿਛਲੇ ਸਾਲ ਰੌਲਾ ਵੀ ਪਿਆ।
ਨਹੀਂ, ਬਹੁਤੇ ਬੰਦੇ, ਬਹੁਤੇ ਵਿਦਵਾਨ ਇਹ ਕਹਿੰਦੇ ਨੇ ਇੰਨਾ ਕਿੰਨਾ ਕੁ ਪੱਟ ਲਿਆ ਕਿ ਦਰਿਆ ਦਾ ਕੀ ਨੁਕਸਾਨ ਹੋ ਜੂਗਾ।
ਉਹਨਾਂ ਨੂੰ ਕਹੋ ਵੀ ਜਾ ਕੇ ਦੇਖੋ, ਉਹਨਾਂ ਸਪੌਟਸ ਤੇ ਜਾ ਕੇ ਦੇਖੋ, ਤੁਹਾਨੂੰ ਹੁਣ ਵੀ ਮਹਿਸੂਸ ਹੋਊਗਾ ਵੀ ਯਾਰ ਖੇਤ ਏਡੇ ਏਡੇ ਵੱਡੇ ਪੱਧਰ ਤੇ ਪੱਟੇ ਹੋਏ ਨੇ।
ਹਾਂ
ਜੇਸੀਬੀਆਂ ਨਾਲ ਪੱਟਿਆ, ਪੋਕਲੇਨ ਮਸ਼ੀਨਾਂ ਪਾਈਆਂ ਹੋਈਆਂ, ਦਰਿਆ ਦੇ ਵਿੱਚ ਚੱਲ ਰਹੀਆਂ ਮਸ਼ੀਨਾਂ।
ਹੂੰ
ਕਿਸੇ ਨੂੰ ਆਗਿਆ ਹੈ ਦਰਿਆ ਦੇ ਅੰਦਰ ਇਦਾਂ ਜੇਸੀਬੀਆਂ ਲੈ ਜਾਣ ਦੀ? ਜਿਹੜੇ ਆਸ-ਪਾਸ ਪਿੰਡ ਵਾਲੇ ਨੇ ਉਹ ਕਈ ਵਾਰੀ ਨਹੀਂ ਬੋਲਦੇ, ਡਰ ਜਾਂਦੇ ਨੇ, ਡਰਾ ਲਏ ਜਾਂਦੇ ਨੇ, ਧਮਕੀਆਂ ਇਦਾਂ ਦੀਆਂ ਨੇ, ਹੱਥ ਵੱਡੇ ਅੜਦੇ ਨੇ। ਸਾਡੇ ਪੱਤਰਕਾਰਾਂ ਨੂੰ ਵੀ ਵੱਡੇ ਗੱਫੇ ਉਸ ਏਰੀਆ 'ਚ ਮਿਲਦੇ ਨੇ। ਪਿਛਲੇ ਟਾਈਮ 'ਚ ਚੈਨਲ ਬਹੁਤ ਸਾਰੇ ਬੰਦ ਹੋਏ ਨੇ, ਧਮਕੀਆਂ ਆਈਆਂ ਨੇ, ਪੱਤਰਕਾਰਾਂ ਦੇ ਪਰਚੇ ਹੋਏ ਨੇ, ਪੱਤਰਕਾਰਾਂ ਦੇ ਕਤਲ ਤੱਕ ਹੋਏ ਨੇ।
ਹੂੰ ਤੁਸੀਂ ਦੇਖ ਰਹੇ ਹੋ Rozana Times Punjab, ਮੈਂ ਹੈਪੀ ਭਗਤਾ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕਾਰਨ ਬਹੁਤ ਸਾਰਾ ਨੁਕਸਾਨ ਹੋਇਆ, ਜਿਸ ਨੂੰ ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਲੀਡਰਾਂ ਨੇ ਕਿਹਾ ਕਿ ਮਾਈਨਿੰਗ ਹੋਈ ਆ ਦਰਿਆਵਾਂ ਦੇ ਵਿੱਚੋਂ, ਇਹੀ ਕਾਰਨ ਬਣਿਆ। ਮੋਹਨ ਸਿੰਘ ਔਲਖ ਪੰਜਾਬ ਦਾ ਉਹ ਨੌਜਵਾਨ ਜਿਸ ਨੇ ਮਾਈਨਿੰਗ ਦੇ ਉੱਤੇ ਡਾਕੂਮੈਂਟਰੀ ਕੀਤੀ, ਉਸ ਡਾਕੂਮੈਂਟਰੀ ਨੇ ਦੱਸਿਆ ਕਿ ਮਾਈਨਿੰਗ ਕਿੱਥੇ-ਕਿੱਥੇ ਹੁੰਦੀ ਹੈ, ਕਿਵੇਂ-ਕਿਵੇਂ ਹੁੰਦੀ ਹੈ। ਬਹੁਤ ਸਾਰੀਆਂ ਧਮਕੀਆਂ ਵੀ ਉਸ ਨੌਜਵਾਨ ਨੂੰ ਮਿਲੀਆਂ, ਪਰ ਇਸ ਧਮਕੀਆਂ ਭਰੇ ਮਾਹੌਲ ਦੇ ਵਿੱਚ ਵੀ ਉਹ ਇੱਕ ਪੰਜਾਬ ਲਈ ਇਹ ਗੱਲ ਕੱਢ ਕੇ ਲੈ ਕੇ ਆਇਆ ਕਿ ਮਾਈਨਿੰਗ ਹੁੰਦੀ ਕਿਵੇਂ ਆ, ਕਿਵੇਂ ਲੋਕਾਂ ਦੀ ਜਿਹੜੀ ਰੇਤ ਉਹ ਲੁੱਟੀ ਜਾਂਦੀ ਹੈ ਤੇ ਦਰਿਆਵਾਂ ਜਿਹੜੇ ਕੁਦਰਤੀ ਸਰੋਤ ਨੇ ਉਹਨਾਂ ਦਾ ਨੁਕਸਾਨ ਕਿਵੇਂ ਕੀਤਾ। ਇਸ ਬਾਰੇ ਚਰਚਾ ਕਰਨ ਲਈ ਮੋਹਨ ਸਿੰਘ ਔਲਖ ਸਾਡੇ ਨਾਲ ਨੇ। ਸਵਾਗਤ ਹੈ ਮੋਹਨ ਜੀ, ਠੀਕ ਹੋ?
ਸਵਾਗਤ, ਸ਼ੁਕਰੀਆ ਜੀ। ਹਾਂਜੀ, ਬਹੁਤ ਵਧੀਆ
ਪਹਿਲਾਂ ਸ਼ੁਰੂਆਤ ਕਰਦੇ ਹਾਂ, ਕਿਵੇਂ ਦਿਮਾਗ 'ਚ ਕਿਵੇਂ ਆਇਆ ਸੀ ਕਿ ਇਸ ਦੇ ਉੱਤੇ ਕੰਮ ਕਰਨਾ ਬਣਦਾ, ਕਿਉਂਕਿ ਇਹ ਤਾਂ ਬਹੁਤ ਖਤਰਿਆਂ ਭਰਿਆ ਕੰਮ ਆ।
ਜੀ। ਅਸਲ 'ਚ ਮੇਰੇ ਦੋਸਤ ਨੇ ਜੀ ਕੁਛ ਉਸ ਏਰੀਏ ਦੇ। ਜਦੋਂ ਇਹ ਏਰੀਏ 'ਚ ਜਾਂਦੇ ਹਾਂ ਆਪਾਂ, ਮੈਂ ਗੱਲ ਕਰ ਰਿਹਾ ਜਿਹੜਾ ਪਠਾਨਕੋਟ ਦਾ, ਹੁਸ਼ਿਆਰਪੁਰ ਦਾ ਏਰੀਆ, ਜਿਹੜਾ ਨੀਮ ਪਹਾੜੀ ਇਲਾਕਾ ਕਿਹਾ ਜਾਂਦਾ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰ ਨੇ।
ਜੀ ਜੀ।
ਘੁੰਮਦਿਆਂ ਦੇਖਿਆ ਵੀ ਯਾਰ ਇਲਾਕਾ ਸੋਹਣਾ ਤੇ ਜੰਗਲ ਦਾ ਜਿਹੜਾ ਪੰਜਾਬ 'ਚ ਰਕਬਾ ਘਟਦਾ ਵੀ ਗਿਆ, ਜੰਗਲ ਬਹੁਤ ਵੱਡੇ ਪੱਧਰ ਤੇ ਕੱਟੇ ਜਾ ਰਹੇ ਸੀ।
ਹੂੰ
ਤਾਂ ਪਤਾ ਕਰਨਾ ਸ਼ੁਰੂ ਕੀਤਾ ਵੀ ਇਹ ਕਿਉਂ ਹੁੰਦਾ, ਕਿਉਂਕਿ ਆਪਾਂ ਥੋੜ੍ਹਾ ਉੱਦਾਂ ਦਾ ਦਿਮਾਗ ਆ, ਥੋੜ੍ਹਾ ਪੱਤਰਕਾਰੀ ਕਰਦੇ ਹਾਂ, ਚੀਜ਼ਾਂ ਮਹਿਸੂਸ ਕੀਤੀਆਂ।
ਹੂੰ
ਪਤਾ ਕੀਤਾ ਤਾਂ ਉਹ ਪਤਾ ਲੱਗਾ ਵੀ ਅਸਲ 'ਚ ਇੱਥੇ ਮਾਈਨਿੰਗ ਜਿਹੜਾ ਮਾਫੀਆ ਉਹ ਰਾਜ ਕਰਦਾ।
ਹੂੰ
ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਪਹਾੜ ਵੱਢੇ ਜਾਣ, ਜੰਗਲ ਵੱਢੇ ਜਾਣ, ਕੋਈ ਪਰਵਾਹ ਨਹੀਂ।
ਦਰਖਤ ਕੱਟੇ ਜਾਣ। ਹੂੰ
ਉਹਨਾਂ ਨੇ ਰੇਤਾ, ਪੱਥਰ, ਬਜਰੀ ਕੱਢਣਾ, ਉਹ ਜਿਵੇਂ ਵੀ ਕੱਢਿਆ ਜਾ ਸਕਦਾ, ਲੋਕਾਂ ਦੀਆਂ ਜਾਨਾਂ ਤੇ ਖੇਡ ਕੇ ਉਹ ਕੀਤਾ ਜਾ ਰਿਹਾ। ਉਸ ਤੋਂ ਬਾਅਦ ਮਹਿਸੂਸ ਕੀਤਾ ਵੀ ਉੱਥੇ ਲੋਕ ਬੋਲਦੇ ਵੀ ਨੇ, ਲੜਦੇ ਵੀ ਨੇ, ਪਰ ਦਬਾ ਦਿੱਤੀਆਂ ਜਾਂਦੀਆਂ ਆਵਾਜ਼ਾਂ, ਪਰਚੇ ਹੁੰਦੇ ਨੇ, ਇਹਦੇ ਬਾਵਜੂਦ ਲੋਕ ਲੜਦੇ ਨੇ, ਬੋਲਦੇ ਨੇ।
ਹੂੰ
ਤਾਂ ਉਦੋਂ ਮਹਿਸੂਸ ਕੀਤਾ ਵੀ ਆਪਾਂ ਕਿਉਂ ਨਾ ਇਹਦੇ ਤੇ ਕੁਛ ਇੱਦਾਂ ਦਾ ਕੰਮ ਕਰੀਏ, ਕਿਉਂਕਿ ਗੱਲਾਂ ਇੱਦਾਂ ਦੀਆਂ ਹੁੰਦੀਆਂ ਸੀ।
ਹੂੰ
ਬਹੁਤ ਸਾਰਾ ਪੱਤਰਕਾਰ ਭਾਈਚਾਰਾ ਵੀ ਉਹ ਰੈਵਨਿਊ ਦੀ ਗੱਲ ਕਰਦਾ, ਰੈਵਨਿਊ ਦਾ ਮਾਮਲਾ ਅਲੱਗ ਆ ਕਿ ਇਹ ਤੋਂ ਮਾਈਨਿੰਗ ਕਰਕੇ ਰੈਵਨਿਊ ਲਿਆ ਜਾਵੇ।
ਜੀ।
ਇਹ ਅਸਲ 'ਚ ਜਿਹੜਾ ਅਸੀਂ ਕੀਤਾ ਜਿਹੜੇ ਏਰੀਏ ਦੇ ਵਿੱਚ, ਉੱਥੇ ਮਾਈਨਿੰਗ ਦਾ ਸਵਾਲ ਇਹ ਆ ਵੀ ਜ਼ੀਰੋ ਮਾਈਨਿੰਗ ਏਰੀਆਜ਼ ਨੇ, ਉੱਥੇ ਵੀ ਮਾਈਨਿੰਗ ਹੁੰਦੀ ਆ।
ਹੂੰ
ਤੁਸੀਂ ਜਿੱਥੇ ਮਾਈਨਿੰਗ ਕਰ ਹੀ ਨਹੀਂ ਸਕਦੇ, ਉੱਥੇ ਰੈਵਨਿਊ ਦਾ ਸਵਾਲ ਕਿੱਦਾਂ ਪੈਦਾ ਹੋ ਜੂ? ਉਹ ਜ਼ੀਰੋ ਮਾਈਨਿੰਗ ਏਰੀਆਜ਼ ਨੇ ਜਿੱਥੇ ਤੁਸੀਂ ਆਪਦੇ ਘਰ ਦੇ ਵਿੱਚੋਂ ਦਰਖਤ ਪੁੱਟਣਾ, ਪੰਜਾਬ ਦੇ ਬਹੁਤ ਸਾਰੇ ਏਰੀਆ ਦੀ ਗੱਲ ਕਰਦਾ ਕਿ ਉੱਥੇ ਆਪਦੇ ਪਰਮਿਸ਼ਨ ਲੈਣੀ ਪੈਂਦੀ ਹੈ, ਫੋਰੈਸਟ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ।
ਜਿੱਥੇ ਕਰ ਹੀ ਨਹੀਂ ਸਕਦੇ। ਹੂੰ ਹੂੰ ਪਰਮਿਸ਼ਨ ਲੈਣੀ ਪਊਗੀ। ਹੂੰ
ਉਸ ਏਰੀਏ 'ਚ ਕੋਈ ਇੰਡਸਟਰੀ ਲੱਗਣੀ ਆ, ਜਿਹੜੀ ਕ੍ਰਸ਼ਰ ਇੰਡਸਟਰੀ ਆ, ਜਿਹੜੀ ਮਾਈਨਿੰਗ ਨਾਲ ਜੁੜੀ ਆ, ਜਿਹੜੀ ਪੱਥਰ ਨੂੰ ਕ੍ਰਸ਼ ਕਰਦੀ ਆ, ਉਹ ਇੰਡਸਟਰੀ ਲਈ ਬਹੁਤ ਸਾਰੀਆਂ ਪਰਮਿਸ਼ਨਾਂ ਨੇ।
ਜੀ
ਉੱਥੇ ਪਤਾ ਲੱਗਾ ਕਿ ਜਿਹੜੇ ਕ੍ਰਸ਼ਰ ਲੱਗਦੇ ਨੇ, ਪਹਿਲਾਂ ਉਹ ਇੱਕ ਨੰਬਰ 'ਚ ਪੈਸੇ ਪੂਸੇ ਦੇ ਕੇ ਬਣਾ ਕੇ ਲੱਗ ਜਾਂਦੇ ਨੇ, ਉਹਨਾਂ ਕੋਲੇ ਬਹੁਤਿਆਂ ਕੋਲ ਤਾਂ ਐਨਓਸੀਆਂ ਵੀ ਹੈ ਨਹੀਂ। ਪਰ ਉਸ ਤੋਂ ਬਾਅਦ ਜਿਹੜਾ ਕੱਚਾ ਮਾਲ ਲਿਆਉਂਦੇ ਨੇ, ਜਿਹੜਾ ਮੇਨ ਮਕਸਦ ਆ, Punjab ਦੇ ਜਿੰਨੇ ਕ੍ਰੈਸ਼ਰ ਨੇ, ਉਹ ਇਹ ਕਹਿੰਦੇ ਨੇ ਕਿ ਅਸੀਂ ਜਿਹੜਾ ਮਾਲ ਲਿਆਉਣੇ ਆ, ਜਿਹਨੂੰ ਮਾਈਨ ਕਰਕੇ ਪੱਟਣਾ, ਉਹ ਮਾਲ ਲਿਆਉਣੇ ਹਿਮਾਚਲ ਤੋਂ।
ਜੀ।
ਹਿਮਾਚਲ ਵਾਲੇ ਕਹਿੰਦੇ ਆ Punjab ਤੋਂ ਲਿਜਾਂਦੇ ਆ, ਜਾਂ ਬਹੁਤੇ ਕਹਿੰਦੇ ਵੀ ਜੰਮੂ ਕਸ਼ਮੀਰ ਤੋਂ ਲਿਆਉਣੇ ਆ।
ਹੂੰ
ਅਸਲ 'ਚ ਹੁੰਦਾ ਝੂਠ ਆ। ਉਹ ਕੀ ਕਰਦੇ ਆ ਕਿ ਕਿਸੇ ਪਹਾੜੀ ਨੂੰ ਦੇਖਿਆ ਜਿੱਥੇ ਕੋਈ ਵਸੋਂ ਨਹੀਂ ਹੈਗੀ ਉਹਦੇ ਆਸ-ਪਾਸ, ਜਿੱਥੇ ਲੋਕ ਜਾਂਦੇ ਆਉਂਦੇ ਘੱਟ ਨੇ, ਉੱਥੇ ਪਹਾੜੀ ਦੇ ਅੰਦਰ ਜੇਸੀਬੀਆਂ ਲਾ ਕੇ ਪੱਟੀ ਜਾਂਦੇ ਆ, ਪੱਟੀ ਜਾਂਦੇ ਆ। ਦਿਖਾਉਣ ਨੂੰ ਉਹ ਕ੍ਰੈਸ਼ਰ ਆ ਜਦੋਂ ਕੋਈ ਛਾਪਾ ਵੱਜੂਗਾ, ਪਰ ਉੱਥੇ ਹੀ ਪਹਾੜ ਹੀ ਪੱਟੀ ਜਾਣਾ, ਉੱਥੇ ਜੰਗਲ ਕੱਟੀ ਜਾਣੇ ਤੇ ਥੱਲਿਓਂ ਪੱਥਰ ਕੱਢ ਕੱਢ ਕੇ, ਕਿਉਂਕਿ ਉਸ ਏਰੀਏ ਦੇ ਵਿੱਚ ਪੱਥਰ ਬਹੁਤ ਆਉਂਦਾ। ਹਰ ਸਾਲ ਬਾਰਿਸ਼ ਹੁੰਦੀ ਹੈ, ਹਰ ਸਾਲ ਬਹੁਤ ਵੱਡੀ ਪੱਧਰ 'ਚ ਪੱਥਰ ਆਉਂਦਾ ਤੇ ਪੱਥਰ ਨੂੰ, ਰੇਤਾ ਨੂੰ ਕੱਢ ਕੇ ਉਹ ਵੇਚਿਆ ਜਾਂਦਾ।
ਹੂੰ
ਹੁਣ ਇਹਨੂੰ ਜਦੋਂ ਆਪਾਂ ਸਮਝਦੇ ਹਾਂ ਕਿ ਅਦਰਵਾਈਜ਼ ਜਿਹੜੇ ਬਿਲਡਰਸ ਨੇ, ਇਨਵੈਸਟਰਸ ਨੇ, ਜਿਹੜੇ ਕਾਰਪੋਰੇਟ ਨੇ, ਜਿਨ੍ਹਾਂ ਨੇ ਪ੍ਰੋਫਿਟ ਕਮਾਉਣਾ, ਮੁਨਾਫਾ ਦੇਖਣਾ, ਉਹਨਾਂ ਨੂੰ ਇਨਵੈਸਟ ਕਰਨਾ ਪਊ।
ਮੁਨਾਫਾ ਦੇਖਣਾ ਜੀ,
ਇੱਥੇ ਇਨਵੈਸਟਮੈਂਟ ਬਹੁਤ ਥੋੜ੍ਹੀ ਹੈ।
ਹੂੰ
ਤੁਸੀਂ ਕਿਰਾਏ ਤੇ ਜੇਸੀਬੀਆਂ ਲੈਣੀਆਂ, ਉੱਥੋਂ ਦੇ ਲੋਕਲ ਲੋਕਾਂ ਨੂੰ ਲੈਣਾ ਤੇ ਕੋਈ ਇਨਵੈਸਟਮੈਂਟ ਨਹੀਂ, ਕਿਉਂਕਿ ਤੁਸੀਂ ਕਿਹੜਾ ਪੈਸੇ ਦੇ ਕੇ ਪੱਟਣਾ ਪੱਥਰ, ਧਰਤੀ ਨੂੰ ਪੱਥਰ ਪੈਸੇ ਥੋੜ੍ਹੀ ਦੇਣੇ ਆ ਤੁਸੀਂ।
ਹੂੰ
ਉਸ ਏਰੀਆ ਦਾ ਪੱਥਰ ਕੱਢਣਾ ਤੇ ਵੇਚ ਦੇਣਾ ਔਰ ਉਹਦੀ ਅਰਬਾਂ ਰੁਪਈਆਂ ਦੀ ਇਨਕਮ ਆ।
ਹੂੰ
ਜਿਹੜੇ ਆਪਾਂ ਕਹਿੰਦੇ ਵੀ ਰੈਲੀਆਂ ਏਡੀਆਂ ਏਡੀਆਂ ਵੱਡੀਆਂ 'ਚ ਗੱਡੀਆਂ ਦੇ ਕੋਈ ਕੰਟਰੋਲ ਨਹੀਂ ਜੀ।
ਨਹੀਂ, ਇਹਦੇ ਤੇ ਕੋਈ ਕੰਟਰੋਲ ਨਹੀਂ ਕਿਸੇ ਦਾ
ਇਹਦੇ ਵਿੱਚ ਤੁਸੀਂ ਜਦੋਂ ਆਪਾਂ ਜਾਂਦੇ ਨਾ 1972 ਦੇ ਵਿੱਚ ਬਿਆਸ ਦੇ ਉੱਪਰ ਜਿਹੜਾ ਬੰਨ ਬਣਿਆ ਹੋਇਆ, ਜਿਹਦਾ ਐਤਕੀ ਵੀ ਰੌਲਾ ਪਿਆ ਵੀ ਉਹ ਬੰਨ ਟੁੱਟ ਸਕਦਾ, ਉਹ ਤੇ ਪਾਣੀ ਬਹੁਤ ਸੀ, ਬਿਆਸ ਦਾ ਫਲੋ ਆਪਾਂ ਦੇਖਿਆ, ਅਸਲ 'ਚ ਉਹ ਬੰਨ ਦੇ ਉੱਪਰ ਮਾਈਨਿੰਗ ਹੁੰਦੀ ਪਈ ਸੀ।
ਜੀ। ਹੂੰ
ਉਹ ਰੌਲਾ ਪਿਆ, ਅਸੀਂ ਡਾਕੂਮੈਂਟਰੀ ਦਾ ਜਦੋਂ ਸਾਡੇ ਵਾਲੀ ਦਾ ਰੌਲਾ ਪਿਆ ਜਾਂ ਹੋਰ ਪੱਤਰਕਾਰਾਂ ਨੇ ਵੀ ਕੁਛ ਚੀਜ਼ਾਂ ਕੀਤੀਆਂ, ਉੱਥੇ BSF ਦੇ ਅਧਿਕਾਰੀ ਲੱਗੇ ਹੋਏ ਆ ਬੰਨ ਦੇ ਉੱਪਰ, ਫੋਟੋ ਤਾਂ ਖਿੱਚ ਨਹੀਂ ਸਕਦੇ, ਪਰ ਦੂਜੇ ਪਾਸੇ 100 ਮੀਟਰ ਤੇ ਤੁਸੀਂ ਦੇਖ ਸਕਦੇ ਹੋ ਕਿ Punjab ਹਿਮਾਚਲ ਦਾ ਬਾਰਡਰ ਆ ਤੇ ਉਹਦੇ ਉੱਪਰ ਬਹੁਤ ਵੱਡਾ ਕ੍ਰੈਸ਼ਰ ਲੱਗਾ ਹੋਇਆ, ਉਹ ਉੱਥੋਂ ਮਾਈਨਿੰਗ ਹੋ ਰਹੀ ਸ਼ਰੇਆਮ, ਫੋਟੋ ਨਹੀਂ।
ਹੂੰ ਮਾਈਨਿੰਗ ਹੋ ਰਹੀ ਹੈ, ਫੋਟੋ ਤੁਸੀਂ ਖਿੱਚ ਨਹੀਂ ਸਕਦੇ।
ਔਰ ਇਹ ਨਹੀਂ ਹੈ ਕਿ ਤੁਹਾਨੂੰ ਫੋਟੋ ਖਿੱਚਣ ਦੇ ਰੋਕ ਨਹੀਂ ਲਾਈ ਜਾਊਗੀ, ਤੁਹਾਡਾ ਫੋਨ ਖੋਇਆ ਜਾ ਸਕਦਾ, ਤੁਹਾਡੇ ਨਾਲ ਬਦਤਮੀਜ਼ੀ ਕੀਤੀ ਜਾ ਸਕਦੀ ਹੈ। ਮਾਈਨਿੰਗ ਨਾਲ ਬਦਤਮੀਜ਼ੀ ਕੋਈ ਨਹੀਂ ਕਰਨ ਜਾਂਦਾ, ਉੱਥੇ BSF ਦੇ ਅਧਿਕਾਰੀ ਇਨਵੋਲਵ ਆ।
ਹੂੰ ਨਹੀਂ, ਇਹ ਮਿਲ ਕੇ ਚੱਲ ਰਹੀ ਹੈ ਗੱਲ ਖੇਡ ਸਾਰੀ।
ਮੈਂ ਉਹੀ ਕਹਿ ਰਿਹਾ ਕਿ ਜੇ ਤੁਹਾਨੂੰ ਇਹ ਲੱਗਦਾ ਵੀ ਤੁਹਾਡੀ ਫੋਟੋ ਖਿੱਚਣ ਤੇ ਕੋਈ ਰੋਕ ਸਕਦਾ, ਮਾਈਨਿੰਗ ਵਾਲਿਆਂ ਨੂੰ ਨਹੀਂ ਕੋਈ ਰੋਕ ਰਿਹਾ, ਤਾਂ ਕਿਉਂ ਨਹੀਂ ਰੋਕ ਰਿਹਾ?
ਹਾਂ
ਇਹ ਕਿਉਂਕਿ ਮਿਲੇ ਹੋਏ ਨੇ। ਸਰਕਾਰ ਉਹਨਾਂ ਨੂੰ ਖੁੱਲੀਆਂ ਛੁੱਟਾਂ ਦਿੰਦੀ ਹੈ ਕਿ ਕੋਈ ਗੱਲ ਨਹੀਂ, NOCਆਂ ਅਸੀਂ ਦਵਾਵਾਂਗੇ।
ਹੂੰ
NOC ਮਿਲ ਜਾਂਦੀ ਕ੍ਰੈਸ਼ਰ ਦੇ ਨਾਂ ਤੇ, ਫਿਰ ਉਸ ਕ੍ਰੈਸ਼ਰ ਦੇ ਏਰੀਏ 'ਚ ਖੇਤ ਪੱਟਿਆ ਜਾਂਦਾ, 100-100 ਫੁੱਟ, 200-200 ਫੁੱਟ ਖੇਤ ਪੱਟੇ ਹੋਏ ਆ ਉਸ ਏਰੀਏ ਦੇ ਵਿੱਚ। ਕਿਸਾਨ ਇੰਨੇ ਔਖੇ ਨੇ ਕਿ ਤੁਹਾਡੇ ਖੇਤ ਨੂੰ ਮਿੱਟੀ ਕੱਢਣ ਲਈ, ਉਹਦੇ ਹੇਠੋਂ ਪੱਥਰ ਕੱਢਣ ਲਈ ਮਤਲਬ ਤੁਹਾਨੂੰ ਧਮਕਾਇਆ ਜਾਊਗਾ। ਉਦਾਹਰਨ ਵਜੋਂ ਮੈਂ ਗਰੀਬ ਕਿਸਾਨ ਆ, ਮੈਂ ਕਿੱਲਾ ਆਪਦਾ ਦੇਤਾ ਮਾਈਨਿੰਗ ਵਾਲਿਆਂ ਨੂੰ, ਉਹਦੇ ਆਸ-ਪਾਸ ਦੇ ਕਿਸਾਨਾਂ ਦੀ ਫਸਲ ਰੁੜਨੀ ਸ਼ੁਰੂ ਹੋ ਜਾਂਦੀ ਕਿਉਂਕਿ ਬਰਸਾਤਾਂ ਹੁੰਦੀਆਂ, ਤਾਂ ਉਹਨਾਂ ਨੂੰ ਵੀ ਮਜਬੂਰੀ ਬਸ ਮਾਫੀਆ ਵਾਲੇ ਡਰਾਉਂਦੇ ਨੇ, ਧਮਕਾਉਂਦੇ ਨੇ, ਦਬਕਾਉਂਦੇ ਨੇ ਕਿ ਸਾਨੂੰ ਜ਼ਮੀਨ ਦਿਓ, ਪੱਥਰ ਕੱਢਣਾ, ਤਾਂ ਉਹਨਾਂ ਦੀਆਂ ਫਸਲਾਂ ਉਜਾੜੀਆਂ ਜਾ ਰਹੀਆਂ।
ਹੂੰ ਹੂੰ
ਬਹੁਤ ਸਾਰੇ ਕੇਸ ਚੱਲਦੇ ਨੇ ਕਿ ਬਾਈ ਇੱਥੇ ਸਾਡੀ ਆਹ ਬੰਦਾ ਠੇਕੇਦਾਰ ਸੀ ਜਿਹੜਾ ਇੱਥੇ ਕ੍ਰੈਸ਼ਰ ਲਾ ਕੇ, ਅਸਲ 'ਚ ਕ੍ਰੈਸ਼ਰ ਦੇ ਨਾਂ ਹੇਠ ਉਹ ਇੱਥੇ ਮਾਈਨਿੰਗ ਕਰ ਰਿਹਾ ਸੀ।
ਹੂੰ
ਕੇਸ ਚੱਲਦੇ ਪਏ ਨੇ, ਪਰ ਕੇਸਾਂ ਦੀ ਆੜ ਹੇਠ ਨਾਲ ਦੀ ਨਾਲ ਉਹਨਾਂ ਲੋਕਾਂ ਨੂੰ ਦਬਾ ਦਿੱਤਾ ਜਾਂਦਾ। ਬਹੁਤ ਸਾਰੇ ਵਿਚਾਰੇ ਡਰ ਜਾਂਦੇ ਨੇ ਕਿਉਂਕਿ ਬਹੁਤ ਵੱਡਾ ਮਾਫੀਆ ਇਨਵੋਲਵਡ ਆ।
ਨਹੀਂ, ਲੋਕ ਲੋਕਲ ਪੱਧਰ ਤੇ ਉੱਠੇ, ਉੱਥੇ ਕੋਈ ਆਵਾਜ਼ ਉੱਠੀ?
ਲੋਕਾਂ ਨੇ ਉੱਥੇ ਬਹੁਤ ਵਾਰੀ ਆਵਾਜ਼ ਉਠਾਈ। ਅਸਲ 'ਚ ਜਦੋਂ ਗੱਲ ਸ਼ੁਰੂ ਹੁੰਦੀ ਹੈ ਨਾ ਜੀ, 7-8 ਅਕਾਲੀ ਆਉਂਦੇ ਨੇ, ਅਕਾਲੀਆਂ ਵੇਲੇ ਉੱਥੇ ਕ੍ਰੈਸ਼ਰ ਲੱਗਣੇ ਸ਼ੁਰੂ ਹੋਏ, ਫਿਰ ਕਾਂਗਰਸ ਵੇਲੇ ਵੀ ਚੱਲੇ।
ਹੂੰ
ਇਹਦੇ ਦੌਰਾਨ ਬਹੁਤ ਸਾਰੇ ਪ੍ਰੋਟੈਸਟ ਹੋਏ। ਈਵਨ 2015 ਦੇ ਵਿੱਚ ਜਦੋਂ ਆਪਾਂ ਥੋੜਾ ਦੇਖਦੇ ਹਾਂ ਪਿੱਛੇ ਕਿ 15 ਦੇ ਵਿੱਚ ਬਹੁਤ ਵੱਡਾ ਮੁਜ਼ਾਹਰਾ ਹੁੰਦਾ, ਉਹਦੇ ਵਿੱਚ ਮੌਜੂਦਾ ਐਮਪੀ ਧਰਮਵੀਰ ਗਾਂਧੀ, ਲੁਧਿਆਣੇ ਤੋਂ ਵਿਧਾਇਕ ਸੀਗੇ ਜਿਹੜੇ ਬੈਂਸ ਭਰਾ, ਉਹ ਵੀ ਉੱਥੇ ਇਨਵੋਲਵ ਨੇ, ਹੋਰ ਵੀ ਕਈ ਲੀਡਰ, ਉਹਨਾਂ ਦੀ ਅਗਵਾਈ 'ਚ ਧਰਨਾ ਲੱਗਦਾ।
ਹੂੰ ਹੂੰ
ਸ਼ਾਮ ਨੂੰ ਉੱਥੇ ਇੱਕ ਨੌਜਵਾਨ ਆ ਜਿਹੜਾ ਜਿਹਦਾ ਆਧਾਰ ਬਣਾ ਕੇ ਅਸੀਂ ਡਾਕੂਮੈਂਟਰੀ ਕੀਤੀ, ਜਿਨ੍ਹਾਂ ਦੀ ਇਨਵੋਲਵਮੈਂਟ ਰਹੀ ਉਹਦੇ ਮੂਵਮੈਂਟ ਜਿਨ੍ਹਾਂ ਨੇ ਖਿਲਾਫ ਲੜੀ, ਧਰਮਿੰਦਰ, ਉਹਨਾਂ ਨੇ ਕੀ ਕੀਤਾ ਕਿ ਉੱਥੇ ਪ੍ਰੋਟੈਸਟ ਕਰ ਰਹੇ ਨੇ ਤੇ ਸਾਈਟ ਤੇ ਲੈ ਜਾਂਦੇ ਨੇ ਕਿ ਕੋਈ ਸਾਈਟ ਮਾਈਨਿੰਗ ਵਾਲੀ ਜਿੱਥੇ ਹੋ ਰਹੀ ਆ ਵੱਡੇ ਪੱਧਰ ਤੇ, ਜਾਣਬੁੱਝ ਕੇ ਉਹਨਾਂ ਨੂੰ ਕੇਸ 'ਚ ਟਰੈਪ 'ਚ ਲਿਆ ਜਾਂਦਾ, ਉਸ ਤੋਂ ਬਾਅਦ ਉੱਤੇ ਪਰਚਾ ਪਾ ਦਿੱਤਾ ਜਾਂਦਾ ਧਰਮਿੰਦਰ ਹੋਰਾਂ ਤੇ।
ਹੂੰ ਜੀ, ਧਰਮਿੰਦਰ ਹੋਣਾ ਤੇ ਜੀ।
ਲੋਕ ਡਰ ਜਾਂਦੇ ਨੇ। ਤਾਂ ਉਸ ਤੋਂ ਬਾਅਦ ਫਿਰ ਅਕਾਲੀਆਂ ਦੇ ਵੇਲੇ ਦੀ ਗੱਲ ਆ, 2 ਸਾਲ 3 ਸਾਲ ਫਿਰ ਲੰਘ ਜਾਂਦੇ ਨੇ, ਫਿਰ ਕਾਂਗਰਸੀ ਸਰਕਾਰ ਆਉਂਦੀ ਹੈ, ਅਕਾਲੀਆਂ ਵਾਲੇ ਸਾਰੇ ਕ੍ਰੈਸ਼ਰ ਕਾਂਗਰਸ ਨੂੰ ਮੂਵ ਹੋ ਜਾਂਦੇ ਆ।
ਹੂੰ
ਕੀ ਹੁੰਦਾ ਫਿਰ? ਕਾਂਗਰਸੀ ਲੀਡਰ ਉਹਦੇ ਚ ਇਨਵੋਲਵ ਹੁੰਦੇ ਆ ਵੱਡੇ ਪੱਧਰ ਤੇ। ਤੇ ਅੱਜ ਅਕਾਲੀ, ਕਾਂਗਰਸੀ, ਆਪ ਸਾਰੇ ਉਹਦੇ ਚ ਇਨਵੋਲਵ ਨੇ। ਇੱਥੋਂ ਤੱਕ ਮਾਫੀਆ ਤੋਂ ਡਰਦੇ ਨੇ ਕਿ 2019 ਦੇ ਵਿੱਚ ਇੱਕ ਸੱਤਾ ਧਿਰ ਦੇ ਖਿਲਾਫ, ਸੱਤਾ ਧਿਰ ਕਾਂਗਰਸ ਸੀ ਉਦੋਂ, ਵਿਰੋਧੀ ਧਿਰ ਦਾ ਇੱਕ ਐਮਐਲਏ ਜਾਂਦਾ ਮਾਫੀਆ ਵਾਲਿਆਂ ਕੋਲੇ ਕਿ ਬੰਦ ਕਰਵਾਵਾਂਗੇ, ਦਬਕੇ ਮਾਰਦੇ ਹੋਰ ਸਾਰਾ, ਉੱਥੇ ਐਮਐਲਏ ਨੂੰ ਕੁੱਟਦੇ ਨੇ ਮਾਫੀਆ ਵਾਲੇ।
ਹੂੰ ਜੀ ਹੂੰ
ਉਹਨਾਂ ਦੀ ਤਾਕਤ ਦੇਖੋ ਤੁਸੀਂ, ਐਮਐਲਏ ਕੋਈ ਸ਼ਿਕਾਇਤ ਤੱਕ ਨਹੀਂ ਕਰਾਉਂਦਾ। ਤੇ ਇਸ ਵਾਰੀ ਜਿਹੜੀ ਨਵੀਂ ਸਰਕਾਰ ਆ, ਉਦੋਂ ਵਿਰੋਧੀ ਧਿਰ ਸੀ, ਉਹਨਾਂ ਦਾ ਐਮਐਲਏ ਸੀ, ਉਹਦੀ ਟਿਕਟ ਕੱਟ ਦਿੱਤੀ ਕਿਉਂਕਿ ਉਹ ਬੋਲਿਆ ਕਿਉਂ ਸੀ।
ਹੂੰ
ਤੁਸੀਂ ਦੇਖੋ ਇਸ ਤਰ੍ਹਾਂ ਉਹ ਲੋਕਾਂ ਨੂੰ ਡਰਾਵਾ ਪਾ ਰਹੇ ਨੇ।
ਡਰਾਵਾ ਪਾਉਂਦੇ ਨੇ। ਪਰ ਜਿਵੇਂ ਤੁਸੀਂ ਡਾਕੂਮੈਂਟ ਕੀਤਾ, ਇਕੱਠਾ ਕੀਤਾ, ਇਸ ਦੌਰਾਨ ਤੁਹਾਨੂੰ ਵੀ ਧਮਕੀਆਂ ਤਾਂ ਆਈਆਂ ਹੋਣੀਆਂ, ਕਿਉਂਕਿ ਇਸ ਪੱਧਰ ਤੇ ਗੱਲ ਕਰਨੀ
ਸਾਨੂੰ ਚੱਲਦੇ ਦੌਰਾਨ ਸ਼ੂਟ ਕਰਨ ਤੋਂ ਵੀ ਰੋਕਿਆ ਗਿਆ, ਬਹੁਤ ਸਾਰੇ ਥਾਵਾਂ ਤੇ ਹੱਥੋਂ ਪਾਈ ਹੋਏ।
ਲੁਕਵੇਂ ਢੰਗ ਨਾਲ।
ਬਿਲਕੁਲ ਅਸੀਂ ਬਹੁਤ ਬਚ ਕੇ ਲੋਕਾਂ ਦੇ ਸਹਿਯੋਗ ਨਾਲ ਚੀਜ਼ਾਂ ਕੀਤੀਆਂ। ਜੇ ਲੋਕ ਉੱਥੇ ਨਾ ਹੁੰਦੇ, ਜਿਹੜੇ ਲੋਕ ਉੱਥੇ ਰਹਿ ਰਹੇ ਨੇ, ਜਿਨ੍ਹਾਂ ਨੂੰ ਲੱਗਦਾ ਕਿ ਯਾਰ ਸਾਡੀ ਗੱਲ ਬਾਹਰ ਜਾਣੀ ਚਾਹੀਦੀ ਆ। ਅਸਲ ਜਿਹੜੀ ਮੈਂ ਗੱਲ ਸ਼ੁਰੂ ਚ ਕੀਤੀ ਨਾ, ਰੈਵਨਿਊ ਦਾ ਸਵਾਲ ਨਹੀਂ ਹੈ, ਲੋਕਾਂ ਦੀਆਂ ਜ਼ਮੀਨਾਂ ਉਜੜ ਰਹੀਆਂ, ਇਕੋਲੋਜੀ ਜਿੱਥੇ ਤੁਸੀਂ ਜੰਗਲ ਨਹੀਂ, ਦਰਖਤ ਨਹੀਂ ਪੱਟ ਸਕਦੇ, ਜੰਗਲ ਵੱਢੇ ਜਾ ਰਹੇ ਆ, ਪਹਾੜ ਦੀਆਂ ਟੋਪੋਗ੍ਰਾਫੀਆਂ ਤਾਂ ਬਦਲੀਆਂ ਨਹੀਂ ਜਾ ਸਕਦੀਆਂ, ਤੁਸੀਂ ਪਹਾੜ ਵੱਢ ਰਹੇ ਹੋ।
ਹੂੰ ਹੂੰ ਹੂੰ
Punjab 'ਚ ਤਾਂ ਬਹੁਤ ਛੋਟੀ ਪਹਾੜੀਆਂ ਦੀ ਰੇਂਜ ਆ, ਤੁਸੀਂ ਉਹਨੂੰ ਖਤਮ ਕਰ ਰਹੇ ਹੋ। ਕਿਉਂ ਕਰ ਰਹੇ ਹੋ? ਕਿਉਂਕਿ ਤੁਹਾਨੂੰ ਲੱਗਦਾ ਕਿ ਮੁਨਾਫਾ ਹੀ ਸਾਰਾ ਕੁਝ ਹੁੰਦਾ, ਪਰ ਇਹਦੇ ਨਾਲ ਜਿਹੜੀ ਇਕੋਲੋਜੀ ਦਾ ਡਿਜ਼ਾਸਟਰ ਹੋ ਰਿਹਾ, ਦਰਿਆਵਾਂ ਦੇ ਅੰਦਰ ਮਾਈਨਿੰਗ ਕੀਤੀ ਜਾ ਰਹੀ ਹੈ।
ਜੀ
ਕੋਈ ਕਹਿ ਸਕਦਾ ਕਿ ਕ੍ਰੈਸ਼ਰ ਲਾਇਆ ਜਾ ਸਕਦਾ, ਪਰਮਿਸ਼ਨ ਹੋਊਗੀ, ਦਰਿਆ ਦੇ ਅੰਦਰ ਤਾਂ ਨਹੀਂ ਕ੍ਰੈਸ਼ਰ ਲਾਉਣ ਦੀ ਕੋਈ ਪਰਮਿਸ਼ਨ ਦੇ ਸਕਦਾ।
ਹੂੰ
ਦੁਨੀਆ ਦਾ ਕਿਹੜਾ ਕਾਨੂੰਨ ਆ ਜਿਹੜਾ ਦਰਿਆ ਦੇ ਅੰਦਰੋਂ ਉਹਨਾਂ ਨੂੰ ਰੇਤਾ, ਬਜਰੀ, ਪੱਥਰ ਕੱਢਣ ਦੀ ਆਗਿਆ ਦਿੰਦਾ?
ਹੂੰ
ਕੋਈ ਸਮਝਾਵੇ ਤਾਂ ਸਹੀ। ਔਰ ਉਹਦੇ 'ਚ ਫਿਰ ਸਮਝ ਆਉਂਦਾ ਵੀ ਸਾਰੇ ਇਨਵੋਲਵ ਨੇ, ਉਹਦੇ 'ਚ ਫੋਰੈਸਟ ਵਾਲੇ ਇਨਵੋਲਵ ਨੇ, ਉਹਦੇ 'ਚ ਪੁਲਿਸ ਇਨਵੋਲਵ ਆ, ਉਹਦੇ 'ਚ ਮਾਈਨਿੰਗ ਡਿਪਾਰਟਮੈਂਟ ਇਨਵੋਲਵ ਆ, ਉਹਦੇ 'ਚ ਸਰਕਾਰ ਇਨਵੋਲਵ ਆ, ਉਹਦੇ 'ਚ ਕੇਂਦਰ ਤੱਕ ਦੇ ਜਿਹੜੇ ਵੱਡੇ ਲੋਕ ਨੇ ਉਹ ਇਨਵੋਲਵ ਨੇ।
ਉਹ ਇਨਵੋਲਵ ਹੈ। ਹੂੰ
ਤਾਂ ਸਾਫ਼ ਤੌਰ ਤੇ ਸਾਨੂੰ ਲੱਗਦਾ ਵੀ ਉਹਦੇ 'ਚ ਸਾਨੂੰ ਧਮਕੀਆਂ ਕਿਉਂ ਆਈਆਂ।
ਹੂੰ
ਈਵਨ 2012 'ਚ ਇਹ ਵੀ ਗੱਲ ਆਉਂਦੀ ਹੈ ਕਿ ਜਸਦੀਪ ਮਲਹੋਤਰਾ ਨਾਂ ਦਾ ਪੱਤਰਕਾਰ, ਜਦੋਂ ਮਾਈਨਿੰਗ ਵਾਲੀ ਗੱਲ ਉੱਠਣੀ ਸ਼ੁਰੂ ਹੋਈ ਅਕਾਲੀਆਂ ਦੀ ਪਹਿਲੇ ਉਸ ਟਰਮ ਵੇਲੇ, ਤਾਂ ਉਹਨੇ ਲਿਖਿਆ, ਐਚਟੀ ਦਾ ਵੱਡਾ ਪੱਤਰਕਾਰ ਸੀ, ਪਰ ਉਹਦੀ ਡੈਥ ਹੋ ਜਾਂਦੀ ਆ, ਉਹ ਕਿਸੇ ਸਪੌਟ ਤੇ ਜਾ ਰਿਹਾ, ਉਹਦੇ ਨਾਲ ਨੇ ਅਧਿਕਾਰੀ, ਐਕਸੀਡੈਂਟ ਹੋ ਜਾਂਦਾ।
ਜੀ ਹੂੰ
ਤਾਂ ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਉਹ ਐਕਸੀਡੈਂਟ ਕਰਵਾਇਆ ਗਿਆ ਕਿਉਂਕਿ ਉਹ ਲਿਖਦਾ ਸੀ, ਬੋਲਦਾ ਸੀ ਉਸ ਏਰੀਏ ਦੇ ਵਿੱਚ, ਮਾਈਨਿੰਗ ਤੇ ਕੁਝ ਸਟੋਰੀਆਂ ਕੀਤੀਆਂ।
ਜੀ
ਫਿਰ ਉਸ ਤੋਂ ਬਾਅਦ ਪ੍ਰਭਜੀਤ ਸਿੰਘ, ਉਹਨਾਂ ਨੇ ਕਾਰਵਾਂ ਲਈ, ਹਿੰਦੁਸਤਾਨ ਟਾਈਮਜ਼ ਲਈ ਕਈ ਵੱਡੇ ਜਰਨਲ ਲਿਖੇ ਮਾਈਨਿੰਗ ਦੇ ਉੱਪਰ, ਉਹਨਾਂ ਨੂੰ ਬਹੁਤ ਸਾਰੀਆਂ ਧਮਕੀਆਂ ਆਈਆਂ।
ਹੂੰ
ਉਹਨਾਂ ਨੇ ਮਾਈਨਿੰਗ ਤੇ, ਚਲੋ ਅੱਜ ਵੀ ਉਹ ਕੰਮ ਕਰਦੇ ਪਏ ਨੇ, ਉਹਨਾਂ ਨੂੰ ਸਲੂਟ ਆ ਕਿ ਉਹਨਾਂ ਸਪੌਟਸ ਤੇ ਜਾ ਕੇ ਦਿਖਾ ਰਹੇ ਨੇ, ਪਰ ਉਹਨਾਂ ਦੇ ਬੱਚਿਆਂ ਤੱਕ ਨੂੰ ਧਮਕੀਆਂ ਆਈਆਂ। ਤਾਂ ਸਮਝ ਸਕਦੇ ਹਾਂ ਕਿ ਮਾਫੀਆ ਕਿੰਨਾ ਵੱਡਾ।
ਜੀ। ਕਦੇ ਤੁਹਾਡੇ ਨਾਲ ਵੀ ਹੋਇਆ ਕਦੇ ਕੋਈ ਕਿਸੇ ਮਾਈਨਿੰਗ ਵਾਲਿਆਂ ਨੇ?
ਸਾਨੂੰ ਉਹਦੇ ਦੌਰਾਨ ਵੀ ਹੋਇਆ, ਉਸ ਤੋਂ ਬਾਅਦ ਵੀ ਮੈਨੂੰ ਕਈ ਫੋਨ ਆਏ ਕਿ ਆਪਾਂ ਦੇਖ ਲੈਂਦੇ ਆ, ਸਾਨੂੰ ਇੱਥੇ ਆ ਕੇ ਮਿਲ ਲਓ। ਜਦੋਂ ਅਸੀਂ ਕਦੇ ਵਰਜਨ ਲੈਣ ਦੀ ਕੋਸ਼ਿਸ਼ ਕੀਤੀ ਕਿਸੇ ਐਮਐਲਏ ਦਾ, ਤਾਂ ਜਿਹੜੇ ਏਰੀਏ ਦੇ ਵਿੱਚ ਮਾਈਨਿੰਗ ਹੁੰਦੀ ਸੀ, ਤਾਂ ਉਹਨਾਂ ਨੇ ਪਹਿਲਾਂ ਤਾਂ ਮਨਾ ਕੀਤਾ, ਫਿਰ ਕਿਸੇ ਹੋਰ ਨੰਬਰਾਂ ਤੋਂ ਫੋਨ ਕਰਕੇ ਡਰਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਦੇਖ ਲਓ ਭਾਜੀ, ਫਿਰ ਆਪਾਂ ਐਂ ਸਰਕਾਰਾਂ ਹੁੰਦੀਆਂ, ਸਰਕਾਰ ਤੋਂ ਵੱਡਾ ਕੋਈ ਨਹੀਂ ਹੁੰਦਾ।
ਹੂੰ। ਫੋਨ ਆਏ ਤੁਹਾਨੂੰ?
ਇਦਾਂ ਦੀਆਂ ਚੀਜ਼ਾਂ ਵਾਪਰੀਆਂ ਬਿਲਕੁਲ।
ਹੂੰ
ਔਰ ਮਾਈਨਿੰਗ ਦੇ ਡਾਕੂਮੈਂਟਰੀ ਕਰਦਿਆਂ ਵੀ ਸਾਨੂੰ ਬਹੁਤ ਵਾਰੀ ਇਹ ਹੁੰਦਾ ਸੀ ਕਿ ਮਾਈਨਿੰਗ ਮਾਫੀਆ ਵਾਲੇ ਖੜੇ ਆ ਰਸਤੇ 'ਚ, ਪੁਲਿਸ ਅਧਿਕਾਰੀ ਨਾਲ ਉਹਨਾਂ ਦੇ ਗੁੰਡਿਆਂ ਦੇ ਨਾਲ ਪੁਲਿਸ ਖੜੀ ਹੈ, ਨਾਕਾ ਲੱਗਾ ਜਾਲੀ ਜਾਂ ਨਾਕਾ, ਨਾਕੇ ਦੇ ਉੱਪਰ ਅਸੀਂ ਜਾ ਰਹੇ ਹਾਂ, ਐਵੇਂ ਟਰੱਕ ਫੋਲੋ ਕਰ ਰਹੇ ਹਾਂ, ਬਿਨਾਂ ਨੰਬਰਾਂ ਟਰੱਕ ਆ, ਮਾਲ ਕਿੱਥੋਂ ਲਿਆ ਰਹੇ ਆ ਤੇ ਕਿਹੜੇ ਕ੍ਰੈਸ਼ਰ ਤੇ ਜਾ ਰਹੇ ਆ।
ਹੂੰ ਜੀ।
ਹੁਣ ਪੱਟਿਆ ਉਹਨਾਂ ਨੇ ਖੇਤ, ਸਪੌਟ ਤੇ ਅਸੀਂ ਫੇਰ ਹੀ ਜਾ ਸਕਦੇ ਹਾਂ ਕਿ ਉਹਦਾ ਪਿੱਛਾ ਕਰਾਂਗੇ।
ਹੂੰ।
ਅਸੀਂ ਪਿੱਛਾ ਕਰ ਰਹੇ ਹਾਂ, ਮੇਰੇ ਨਾਲ ਲੋਕਲ ਉਥੋਂ ਨੌਜਵਾਨ ਆ, ਮੈਂ ਨਾਮ ਨਹੀਂ ਉਹਦਾ ਨਸ਼ਰ ਕਰੂੰਗਾ, ਅਸੀਂ ਉਹਦੀ ਗੱਡੀ ਤੇ ਜਾ ਰਹੇ ਹਾਂ, ਫੋਲੋ ਕਰ ਰਹੇ ਹਾਂ, ਰੋਕਿਆ ਜਾਂਦਾ, ਟਰੱਕ ਲੰਘਾਤਾ ਜਾਂਦਾ, ਸਾਡੇ ਨਾਲ ਬਹਿਸ ਕਰਦੇ ਆ। ਜਦੋਂ ਅਸੀਂ ਦੱਸਦੇ ਹਾਂ ਕਿ ਇਦਾਂ ਇਦਾਂ ਵੀ ਪੱਤਰਕਾਰ ਆ ਚੰਡੀਗੜ੍ਹ ਤੋਂ ਆ, ਚਲੋ ਥੋੜਾ ਜਿਹਾ ਪਿੱਛੇ ਹਟਦੇ ਆ, ਪਰ ਫਿਰ ਵੀ ਉਹ ਸਾਡੀ ਫੁਟੇਜ ਡਿਲੀਟ ਕਰ ਦਿੰਦੇ ਆ ਕਾਫੀ ਰੋਕ ਕੇ, ਔਰ ਉਦੋਂ ਤੱਕ ਟਰੱਕ ਉਹ ਲੰਘਾ ਦਿੰਦੇ ਆ, ਸਾਨੂੰ ਜਾਣ ਦਿੱਤਾ ਜਾਂਦਾ, ਪਰ ਉਸ ਤੋਂ ਬਾਅਦ ਜਿਹੜੀ ਚੀਜ਼ ਹੋ ਸਕਦੀ ਸੀ ਰਿਕਾਰਡ, ਉਹ ਨਹੀਂ ਹੋਣ ਦਿੱਤੀ ਜਾਂਦੀ।
ਫੜ ਕੋਲ ਰੋਕ ਕੇ ਫੁਟੇਜ। ਹੂੰ ਹੂੰ
ਮਤਲਬ ਬਿਨਾਂ ਨੰਬਰ ਪਲੇਟਾਂ ਵਾਲੇ ਬਹੁਤ ਸਾਰੇ ਟਰੱਕ ਆ ਜਿਹੜੇ ਉੱਥੇ ਮਾਲ ਕੱਢ ਕੇ ਲਿਆਉਂਦੇ ਆ ਤੇ ਜਾ ਕੇ ਕ੍ਰਸ਼ ਕਰ ਦਿੱਤੇ ਜਾਂਦੇ, ਜਿਹੜੇ ਇੱਕ ਨੰਬਰ 'ਚ ਆ ਜਾਂਦਾ ਮਾਲ, ਮਤਲਬ ਪੱਥਰ, ਰੇਤਾ, ਬਜਰੀ, ਸਾਰਾ ਕੁਝ।
ਜੀ। ਹੂੰ।
ਤੇ ਇਹਦੇ 'ਚ ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਇਹ ਰੈਵਨਿਊ ਦਾ ਸਵਾਲ ਨਹੀਂ, ਇਹ ਧਰਤੀ ਨੂੰ ਖਤਮ ਕੀਤਾ ਜਾ ਰਿਹਾ, ਕੁਦਰਤ ਨੂੰ, ਕੁਦਰਤ ਦੇ ਸਰੋਤਾਂ ਨੂੰ ਜਿਹੜਾ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ ਲੁੱਟਿਆ ਜਾ ਰਿਹਾ, ਉਹਦੇ ਖਿਲਾਫ ਬੋਲਣ ਦਾ ਸਵਾਲ ਆ।
ਖਤਮ ਕਰਨ ਦਾ ਸਵਾਲ ਹੈ ਬਿਲਕੁਲ। ਜਿਵੇਂ ਤੁਸੀਂ ਕਿਹਾ ਕਿ ਦਰਖਤ ਵੀ ਪਰਮਿਸ਼ਨ ਤੋਂ ਬਿਨਾਂ ਨਹੀਂ ਪੱਟਿਆ ਜਾ ਸਕਦਾ, ਜਿਵੇਂ ਇਸ ਵਾਰ ਵੀ ਚਰਚਾ ਚੱਲੀ ਕਿ ਮਾਈਨਿੰਗ ਬਹੁਤ ਵੱਡਾ ਕਾਰਨ ਆ ਹੜ੍ਹਾਂ ਦਾ, ਹੈ ਲੱਗਦਾ ਤੁਹਾਨੂੰ ਇਹ ਗੱਲ?
ਜੀ ਜੀ ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਕਿਹਾ ਤਾਂ ਨਾ, ਜਦੋਂ ਦਰਿਆ ਦੇ ਅੰਦਰੋਂ ਤੁਸੀਂ ਪੱਟੋਗੇ, ਜਿਹੜਾ ਉਹਦਾ ਰਿਵਰ ਬੈੱਡ ਦਾ ਕੋਰਸ ਆ ਨੈਚੁਰਲ, ਉਹਨੂੰ ਤੁਸੀਂ ਵਿਗਾੜਤਾ।
ਹੂੰ
ਤੁਹਾਨੂੰ ਲੱਗਦਾ ਵੀ ਇੱਥੇ ਪਾਣੀ ਦਾ ਬੰਨ ਮਾਰਿਆ ਹੋਇਆ, ਜਿਵੇਂ ਮੈਂ ਤੁਹਾਨੂੰ ਦੱਸੀ ਗੱਲ ਕਿ ਉੱਥੇ punjab ਹਿਮਾਚਲ ਦੇ ਬਾਰਡਰ ਦੇ ਉੱਪਰ ਇੱਕ ਕ੍ਰੈਸ਼ਰ ਚੱਲਦਾ, ਉਸ ਕ੍ਰੈਸ਼ਰ ਨੂੰ ਚਲਾਉਣ ਦੇ ਲਈ ਪਾਣੀ ਰੋਕਣਾ ਪਊਗਾ, ਇਲੀਗਲ ਬੰਨ ਮਾਰਿਆ ਹੋਇਆ, ਕਿਹਨੇ ਪਰਮਿਸ਼ਨ ਦਿੱਤੀ ਦਰਿਆ ਨੂੰ ਬੰਨ ਮਾਰਨ ਦੀ?
ਹੂੰ
ਕਿਸੇ ਕੋਲ ਹੈ, ਕਿਸੇ ਅਧਿਕਾਰੀ ਕੋਲੇ? ਫਿਰ ਸਮਝ ਆਉਂਦਾ ਵੀ ਇਹਦੇ ਚ ਕਿੱਡੇ ਵੱਡੀ ਤਾਕਤ ਇਨਵੋਲਵ ਹੋਊਗੀ, ਕਿੰਨੀਆਂ ਤਾਕਤਾਂ ਦਾ ਹੱਥ ਹੋਊਗਾ, ਜਿਨ੍ਹਾਂ ਨੂੰ ਲੱਗਦਾ ਵੀ ਯਾਰ ਅਰਬਾਂ ਰੁਪਈਆਂ ਦੀ ਇਨਕਮ ਹੈ, ਤੁਸੀਂ ਲੁੱਟ ਲਓ, ਕਿਹਨੇ ਪੁੱਛਣਾ ਵੀ ਥੱਲੇ 50 ਫੁੱਟ ਗਏ ਹੋ ਕਿ 100 ਫੁੱਟ ਗਏ ਹੋ। ਉੱਥੇ ਇੱਕ ਸਵਾਂ ਦਰਿਆ ਵਗਦਾ, ਬਰਸਾਤੀ ਦਰਿਆ ਭਰ ਕੇ ਵਗਦਾ ਬਰਸਾਤਾਂ 'ਚ, ਉਹ ਪਿੱਛੋਂ ਬਹੁਤ ਸਾਰਾ ਪੱਥਰ ਲਿਆਉਂਦਾ ਉੱਪਰੋਂ ਪਹਾੜਾਂ ਤੋਂ, ਜਦੋਂ ਪਾਣੀ ਵਗਦਾ ਬਰਸਾਤਾਂ ਆਉਂਦੀਆਂ ਨੇ। ਉਹ ਸਵਾਂ ਦਰਿਆ ਦੀ ਹਾਲਤ ਅੱਜ ਇਹ ਆ ਕਿ ਉਹਦਾ ਰੇਪ ਵਰਗੀ ਹਾਲਤ ਆ, ਰੇਪ ਕਰਤਾ ਉਹਦਾ, 100-125 ਫੁੱਟ ਪੱਟਤਾ।
ਹੂੰ।
ਹੁਣ ਅੱਗੇ ਜਾ ਕੇ ਮਾਲਵੇ ਵਿੱਚ ਸੋਕਾ ਵੀ ਪੈਂਦਾ। ਸੋਕਾ ਕਿਉਂ ਪੈਂਦਾ? ਕਿਉਂਕਿ ਦਰਿਆ ਅੱਗੇ ਚੱਲਦੇ ਹੀ ਨਹੀਂ ਨੈਚੁਰਲੀ, ਦਰਿਆ ਪੱਟੇ ਹੀ ਇੰਨੇ ਡੂੰਘੇ ਪੈਣੇ, ਪਾਣੀ ਉੱਥੇ ਹੀ ਸੁੱਕੀ ਜਾਂਦਾ।
ਜੇ ਪੱਟੇ ਇੰਨੇ ਡੂੰਘੇ ਪਏ ਜੀ।
ਇੱਕ ਪਾਸੇ ਇਹਦੇ ਨਾਲ ਹੜ੍ਹ ਆਉਂਦੇ ਨੇ, ਕਿਉਂਕਿ ਤੁਸੀਂ ਉਹਦਾ ਕੋਰਸ ਵਿਗਾੜਤਾ, ਤੁਸੀਂ ਇੰਨਾ ਪੱਟਿਆ, ਪਾਣੀ ਇੱਧਰ ਉੱਧਰ ਘਰਾਂ 'ਚ ਵੀ ਵੜੂਗਾ, ਪਿੰਡਾਂ 'ਚ ਵੀ ਵੜੂਗਾ, ਵੜਦਾ ਅਸੀਂ ਦੇਖਿਆ।
ਹੂੰ
ਹੁਣ ਜਿਵੇਂ 2023 'ਚ ਵੀ ਅਸੀਂ ਇਹ ਗੱਲ ਕੀਤੀ ਕਿ ਹੜ੍ਹ ਆਏ ਨੇ, ਅਗਲੀ ਵਾਰੀ ਵੀ ਆਉਣਗੇ, ਇਹਦਾ ਬਹੁਤ ਵੱਡਾ ਕਾਰਨ ਮਾਈਨਿੰਗ।
ਹੂੰ
ਹੁਣ ਸੋਕਾ ਵੀ ਪਊਗਾ, ਕਿਉਂਕਿ ਜਿਹੜਾ ਪਾਣੀ ਦਾ ਨੈਚੁਰਲ ਫਲੋ ਆ, ਤੁਸੀਂ ਉਹ ਵਿਗਾੜਿਆ, ਉਹਨੇ ਉੱਥੇ ਰੁਕ ਜਾਣਾ, ਉਹਦਾ ਕੋਰਸ ਵਿਗਾੜਤਾ, ਹੁਣ ਗਾਂਹ ਸੋਕਾ ਵੀ ਪੈਣਾ।
ਉਹਨੇ ਰੁਕ ਜਾਣਾ ਆ ਕੇ। ਜੀ
ਫਿਰ ਉਹਨਾਂ ਏਰੀਆਜ਼ ਦੇ ਵਿੱਚ ਬਹੁਤ ਸਾਰੇ ਜਿਹੜੇ ਹੋਰ ਜਿਹੜੇ ਮੁਆਨੇ ਨੇ ਪਾਣੀ ਦੇ ਤਰੀਕੇਕਾਰ ਨੇ, ਉਹਨਾਂ ਦੇ ਉੱਪਰ ਬਹੁਤ ਵੱਡੀ ਸੱਟ ਵੱਜੀ ਆ। ਜਿਹੜੇ ਪਹਾੜੀਆਂ ਨੇ, ਨੀਮ ਪਹਾੜੀਆਂ, ਉਹ ਪਹਾੜੀਆਂ ਦੇ ਉੱਪਰ ਸੱਟ ਵੱਜੀ ਆ। ਉੱਥੋਂ ਦੇ ਜਿਹੜੇ ਖੇਤ ਨੇ ਉਹ ਪੱਟੇ ਗਏ, ਜ਼ਮੀਨਾਂ ਬੰਜਰ ਕਰਤੀਆਂ ਉਹਨਾਂ ਨੇ, ਕਿਉਂਕਿ ਪੱਟੀ ਇੰਨਾ ਡੂੰਘਾ ਦਿੱਤਾ ਥੱਲੇ। ਜੇ ਉਹ ਇੱਥੇ ਹੁਣ ਰੋਕ ਕੀ ਆ ਕਿ ਜਿਹੜਾ ਕੁਦਰਤੀ ਉਹਦੀ ਧਰਤੀ ਦੀ ਇੱਕ ਤਰਲ ਸਤ੍ਹਾ ਹੁੰਦੀ ਹੈ, ਉਹ ਕੱਢ ਦਿੱਤੀ ਗਈ ਹੈ, ਇੰਨਾ ਜ਼ਿਆਦਾ ਪੱਟਿਆ।
ਜੀ
ਹੁਣ ਇੱਥੇ ਕੀ ਬੀਜਿਆ ਜਾ ਸਕਦਾ? ਕੁਝ ਵੀ ਨਹੀਂ ਬੀਜਿਆ ਜਾ ਸਕਦਾ। ਉਹ ਤਰਲ ਸਤ੍ਹਾ ਇੰਨੀ ਜ਼ਿਆਦਾ ਖਤਰੇ ਖੜੇ ਕਰ ਸਕਦੀ ਹੈ ਕੱਲ੍ਹ ਨੂੰ, ਤੇ ਧਰਤੀ ਨਾਲ ਛੇੜਛਾੜ ਏਡੇ ਵੱਡੇ ਪੱਧਰ ਤੇ ਕੀਤੀ ਆ ਕਿ ਕੁਝ ਵੀ ਵੱਡੇ ਪੱਧਰ ਤੇ ਕੋਈ ਬਲੰਡਰ ਹੋ ਸਕਦਾ, ਡਿਜ਼ਾਸਟਰ ਹੋ ਸਕਦਾ, ਜਿਹਦਾ ਪੰਜਾਬ ਨੂੰ ਵੱਡੇ ਪੱਧਰ ਤੇ ਖਮਿਆਜਾ ਭੁਗਤਣਾ ਪੈ ਸਕਦਾ।
ਜੀ।
ਇਹਦਾ ਕੋਈ ਜਵਾਬਦੇਹ ਨਹੀਂ
ਜਿਵੇਂ ਇਹ ਨੁਕਸਾਨ ਕਰਨ ਵਾਲੇ ਤਾਂ ਇਹੀ ਨੇ ਮਾਫੀਆ, ਪਰ ਭੁਗਤਣਾ ਆਮ ਲੋਕਾਂ ਨੂੰ ਪੈਂਦਾ ਹੈਗਾ।
ਜੀ। ਔਰ ਆਮ ਲੋਕ ਭੁਗਤ ਰਹੇ ਨੇ ਜੀ ਪਿਛਲੇ ਕਿੰਨੇ ਸਾਲਾਂ ਤੋਂ।
ਪਰ ਆਵਾਜ਼ ਕਿਉਂ ਨਹੀਂ ਉੱਠ ਰਹੀ? ਤੁਹਾਨੂੰ ਲੱਗਦਾ ਕਿ ਆਵਾਜ਼ ਜਿਵੇਂ ਕਿਹਾ ਕਿ ਦੱਬੀ ਜਾਂਦੀ ਹੈ, ਜਿਹੜੇ ਉੱਥੋਂ ਦੇ ਲੋਕਲ ਉਠਾਉਂਦੇ ਨੇ ਆਵਾਜ਼, ਪਰ ਅੱਗੇ ਵੀ ਪੰਜਾਬ ਤਾਂ ਅੱਗੇ ਵੀ ਪਿਆ ਹੈਗਾ ਨਾ।
ਆਵਾਜ਼ਾਂ ਜਿਹੜੀ ਮੈਂ ਜੀ ਮੈਂ ਉਹੀ ਗੱਲ ਕਰਦਾ ਕਿ ਮਾਲਵੇ 'ਚ ਨਾ ਉਸ ਤਰ੍ਹਾਂ ਦੀ ਉਹ ਉਹਨਾਂ ਦੀ ਆਵਾਜ਼ ਆਉਂਦੀ ਨਹੀਂ। ਮਾਲਵੇ ਨੂੰ ਲੱਗਦਾ ਸ਼ਾਇਦ ਇਹ ਪੱਧਰਾ ਹੀ ਆ ਪੰਜਾਬ ਸਾਰਾ, ਸਾਰਾ ਪੰਜਾਬ ਮੈਦਾਨ ਨਹੀਂ ਹੈਗਾ। ਜਿਹੜਾ ਪੰਜਾਬ ਹਿਮਾਚਲ ਨਾਲ ਜੁੜਦਾ, ਜਿਹੜਾ ਪੰਜਾਬ ਜੰਮੂ ਨਾਲ ਜੁੜਦਾ, ਉਹ ਨੀਮ ਪਹਾੜੀ ਇਲਾਕਾ। ਤੁਸੀਂ ਕਦੇ ਜਾਓ, ਸਾਡੇ ਨਾਲੋਂ ਹੋਰ ਸੋਹਣਾ ਉਹ। ਉਹ ਸੋਹਣਾ ਕਿੱਦਾਂ ਕਿ ਉੱਥੇ ਨੀਮ ਪਹਾੜੀ ਇਲਾਕਾ, ਜੰਗਲ ਬਹੁਤ ਨੇ। ਪੰਜਾਬ
ਪੰਜਾਬ ਨੇ ਤਾਂ ਜੰਗਲ ਉਜਾੜ ਤੇ ਨਾ, ਜਿਹੜੇ ਸੀਗੇ ਆਪਣੇ, ਜਿਹੜੀਆਂ ਝਿੜੀਆਂ ਸੀ ਉਹ ਖਤਮ ਹੋ ਗਈਆਂ।
ਮੈਂ ਉਹੀ ਕਹਿ ਰਿਹਾ ਵੀ ਮਾਲਵੇ ਦੇ ਏਰੀਏ 'ਚ ਅਸੀਂ ਟਿੱਬੇ, ਝਿੜੀਆਂ ਉਹ ਖਤਮ ਕਰਤੀਆਂ, ਪਰ ਇੱਥੇ ਮਾਈਨਿੰਗ ਵਾਲਾ ਰੌਲਾ ਨਹੀਂ ਪਿਆ।
ਹੂੰ
ਉੱਥੇ ਤਾਂ ਫਿਰ ਪੱਥਰ ਨਿਕਲਦਾ ਨਾ ਜੀ, ਪਹਾੜਾਂ ਤੋਂ ਆਉਂਦਾ, ਉੱਥੇ ਮਾਈਨਿੰਗ ਵਾਲਿਆਂ ਨੂੰ ਸੌਖਾ। ਔਰ ਉਹ ਮਾਈਨਿੰਗ ਕਰਨ ਦੇ ਲਈ ਉਹਨਾਂ ਨੇ ਜਿਹੜੇ ਜੰਗਲ ਉਜਾੜੇ ਨੇ, ਪਹਿਲਾਂ ਹੀ ਜਿਹੜਾ ਇਹ ਅੰਕੜਾ ਹੈਗਾ ਕਿ 30-35% ਜੰਗਲ ਦਾ ਰਕਬਾ ਚਾਹੀਦਾ ਕਿਸੇ ਖਿੱਤੇ ਨੂੰ ਵਧਣ ਫੁੱਲਣ ਦੇ ਲਈ, ਪੰਜਾਬ ਕੋਲੇ 3% ਤੋਂ ਵੀ ਘੱਟ ਰਹਿ ਗਿਆ ਜੰਗਲ।
ਹੂੰ ਜੰਗਲ। ਹੂੰ
ਤੁਸੀਂ ਇਹ ਅੰਕੜੇ ਮਤਲਬ ਕਿੱਡੇ ਹੈਰਾਨੀਜਨਕ ਨੇ, ਕਿੰਨੇ ਸਾਨੂੰ ਮਤਲਬ ਡਰਾਉਣੇ ਲੱਗਦੇ ਆ, ਪਰ ਕਿਸੇ ਨੂੰ ਕੋਈ ਪਰਵਾਹ ਹੀ ਨਹੀਂ। ਔਰ ਉਹ ਜੰਗਲ ਹੁਣ ਵੀ ਉਜਾੜਿਆ ਜਾ ਰਿਹਾ। ਔਰ ਜਦੋਂ ਲੋਕ ਬੋਲਦੇ ਨੇ, ਸਾਡੇ ਲੋਕਾਂ ਤੱਕ ਉਹ ਗੱਲ ਨਹੀਂ ਆਉਂਦੀ। ਸਾਡੇ ਜਿਹੜੇ ਪੱਤਰਕਾਰ ਨੇ ਜਾਂ ਜਿਹੜੇ ਸਾਡੇ ਗੱਲ ਲੈ ਕੇ ਆਉਂਦੇ ਨੇ, ਉਹ ਇਕੱਲੇ ਰੈਵਨਿਊ ਤੇ ਲਿਆਉਂਦੇ ਨੇ ਵੀ ਭਾਈ ਮਾਈਨਿੰਗ ਤਾਂ ਹੋਈ ਆ, ਪਰ ਉਹਦਾ ਰੈਵਨਿਊ ਖਜ਼ਾਨੇ 'ਚ ਨਹੀਂ ਗਿਆ। ਸਵਾਲ ਹੈ ਮਾਈਨਿੰਗ ਹੋਈ ਕਿਉਂ ਆ, ਮਾਈਨਿੰਗ ਕੀਤੀ ਕਿਉਂ ਗਈ ਆ?
ਹੂੰ
ਜਿਹੜੇ ਸਪੌਟਸ ਤੇ ਮਾਈਨਿੰਗ ਹੋ ਸਕਦੀ ਆ, ਉਹ ਸਪੌਟ ਪੰਜਾਬ 'ਚ ਕਿੱਥੇ ਨੇ, ਉਹ ਦਿਖਾਏ ਜਾਣ। ਕੋਈ ਸਰਕਾਰ ਨੇ ਕਦੇ, ਕਿਸੇ ਸਰਕਾਰ ਨੇ ਵੀ ਉਹ ਦੱਸੇ ਵੀ ਕਿੰਨੀਆਂ ਖੱਡਾਂ ਐਤਕੀ ਅਲਾਟ ਹੋਈਆਂ? ਨਹੀਂ ਦੱਸੀਆਂ ਜਾਂਦੀਆਂ। ਜੇ ਜਨਤਕ ਤੌਰ ਤੇ ਕੀਤੀਆਂ ਵੀ ਜਾਂਦੀਆਂ, ਉਹਨਾਂ ਖੱਡਾਂ ਤੋਂ ਪਾਸੇ ਪੱਟਿਆ ਜਾ ਰਿਹਾ, ਬਹੁਤ ਜ਼ਿਆਦਾ ਪੱਟਿਆ ਜਾ ਰਿਹਾ। ਫਿਰ ਧਰਤੀ ਨਾਲ ਛੇੜਛਾੜ ਏਡੇ ਵੱਡੇ ਪੱਧਰ ਤੇ ਕਿ ਤਬਾਹੀ ਤਾਂ ਹੋਣੀ ਹੋਣੀ ਹੈ। ਇਹ ਹੜ੍ਹਾਂ ਦਾ ਕਾਰਨ, ਮੈਂ ਜਿਹੜੀ ਵਾਰ-ਵਾਰ ਗੱਲ ਕਰ ਰਿਹਾ, ਹੜ੍ਹਾਂ ਦਾ ਕਾਰਨ ਨੈਚੁਰਲ ਕੋਰਸ ਇੰਨੇ ਵਿਗਾੜੇ ਅਸੀਂ, ਬਹੁਤ ਵੱਡੇ ਪੱਧਰ ਤੇ ਕੁਦਰਤ ਨਾਲ ਛੇੜਛਾੜ ਕੀਤੀ ਹੈ।
ਹੂੰ ਮੈਂ ਕਿੱਥੇ ਦਰਿਆ ਨੇ ਆਪਣੇ ਵਹਾਅ 'ਚ ਜਾਣਾ।
ਬਿਲਕੁਲ। ਔਰ ਉਹਦੇ ਵਿੱਚ 100 ਫੁੱਟ ਦਾ ਖੱਡਾ, ਤੁਸੀਂ ਸੋਚ ਸਕਦੇ ਹੋ ਵੀ 100 ਫੁੱਟ ਖੱਡਾ ਕਿੰਨਾ ਹੁੰਦਾ, ਫਿਰ ਚੌੜਾ ਕਿੰਨਾ ਹੋਊ ਉਹ।
ਹੂੰ
ਤੁਸੀਂ ਉਸ ਏਰੀਏ 'ਚ ਜਾਇਓ ਕਦੇ ਹੈਪੀ ਜੀ, ਜਿਹੜਾ ਸਮਾਂ ਦਰਿਆ ਉਹ ਅੱਜ ਤਬਾਹ ਹੋ ਗਿਆ। ਇਦਾਂ ਦੇ ਜਿਵੇਂ ਘੱਗਰ ਦੇ ਵਿੱਚ ਵੀ ਹੋਈ ਪਿਛਲੇ ਸਾਲ, ਰੌਲਾ ਵੀ ਪਿਆ।
ਨਹੀਂ, ਬਹੁਤੇ ਬੰਦੇ, ਬਹੁਤੇ ਵਿਦਵਾਨ ਇਹ ਕਹਿੰਦੇ ਨੇ ਇੰਨਾ ਕਿੰਨਾ ਕੁ ਪੱਟ ਲਿਆ ਕਿ ਦਰਿਆ ਦਾ ਕੀ ਨੁਕਸਾਨ ਹੋ ਜਾਊਗਾ ਰੇਤਾ।
ਉਹਨਾਂ ਨੂੰ ਕਹੋ ਵੀ ਜਾ ਕੇ ਦੇਖੋ, ਉਹਨਾਂ ਸਪੌਟਸ ਤੇ ਜਾ ਕੇ ਦੇਖੋ, ਤੁਹਾਨੂੰ ਹੁਣ ਵੀ ਮਹਿਸੂਸ ਹੋਊਗਾ ਵੀ ਯਾਰ ਖੇਤ ਏਡੇ ਏਡੇ ਵੱਡੇ ਪੱਧਰ ਤੇ ਪੱਟੇ ਹੋਏ ਨੇ।
ਹਾਂ
ਤੁਸੀਂ ਜਾ ਕੇ ਦੇਖੋ, ਤੁਸੀਂ ਉਹਨਾਂ ਲੋਕਾਂ ਨਾਲ ਗੱਲ ਤਾਂ ਕਰੋ ਜਿਨ੍ਹਾਂ ਦੇ ਖੇਤ ਉਜੜੇ ਨੇ। ਔਰ ਕੀ ਲੱਗਦਾ ਪਹਾੜ ਡੂੰਘੇ ਜਾਂਦੇ ਨਹੀਂ ਹੁੰਦੇ, ਪਹਾੜਾਂ ਦੀਆਂ ਖਾਈਆਂ ਨਹੀਂ ਹੁੰਦੀਆਂ, ਖਾਈਆਂ ਵਰਗੇ ਖੇਤ ਬਣਾਤੇ ਉਹਨਾਂ ਨੇ। ਤੁਸੀਂ ਕਦੇ ਮਹਿਸੂਸ ਕਰੋ ਵੀ ਤਾਂ ਉਹ ਤੁਹਾਨੂੰ ਖੇਤ ਇੰਨਾ ਡੂੰਘਾ ਦਿਸਦਾ ਹੋਵੇ, ਪਤਾ ਲੱਗਦਾ ਵੀ ਯਾਰ ਆਹ ਪੱਟਿਆ ਹੋਇਆ, ਜੇਸੀਬੀ ਨਾਲ ਪੱਟਿਆ ਹੋਇਆ।
ਹੂੰ
ਇੱਕ ਤਾਂ ਨੈਚੁਰਲ ਹੈ ਨਾ ਜੀ ਬਣੀ ਹੋਈ ਪਹਾੜੀ, ਇੱਕ ਨੈਚੁਰਲ ਦੀ ਬਜਾਏ ਉਹਦਾ ਅਨਨੈਚੁਰਲੀ ਇੰਨਾ ਜ਼ਿਆਦਾ ਡਿਜ਼ਾਸਟਰ ਕੀਤਾ, ਜੇਸੀਬੀਆਂ ਨਾਲ ਪੱਟਿਆ, ਪੋਕਲੇਨ ਮਸ਼ੀਨਾਂ ਪਾਈਆਂ ਹੋਈਆਂ, ਦਰਿਆ ਦੇ ਵਿੱਚ ਚੱਲ ਰਹੀਆਂ ਮਸ਼ੀਨਾਂ।
ਹੂੰ ਹੂੰ
ਕਿਸੇ ਨੂੰ ਆਗਿਆ ਹੈ ਦਰਿਆ ਦੇ ਅੰਦਰ ਇਦਾਂ ਜੇਸੀਬੀਆਂ ਲੈ ਜਾਣ ਦੀ? ਔਰ ਚੱਲ ਰਹੀਆਂ ਨੇ।
ਇਹ ਤੁਹਾਨੂੰ ਲੱਗਦਾ ਕੁਦਰਤ ਨਾਲ ਜਿੰਨੀ ਛੇੜਛਾੜ ਹੋ ਰਹੀ ਹੈ, ਮਨੁੱਖ ਆਪਣੀ ਖਾਈ ਆਪ ਖੋਦਦਾ ਜਾ ਰਿਹਾ, ਚੱਲ ਭਲਾ ਦੀ ਇਹ ਮਾਫੀਆ ਹੀ ਖੋਦ ਰਿਹਾ?
ਜੀ ਜੀ, ਮਾਫੀਆ ਦੇ ਬਹਾਨੇ ਅਸੀਂ ਲੋਕਾਂ ਦੇ ਜਿਹੜੇ ਲੋਕ ਆ, ਅਸੀਂ ਬੋਲ ਨਹੀਂ ਰਹੇ, ਅਸੀਂ ਵੀ ਜ਼ਿੰਮੇਵਾਰ ਆ। ਮਾਫੀਆ ਨੇ ਤਾਂ ਆਪਦਾ ਕੰਮ ਕਰਨਾ, ਉਹਨਾਂ ਨੇ ਤਾਂ ਪ੍ਰੋਫਿਟ ਦੇਖਣਾ।
ਹੂੰ
ਸਾਨੂੰ ਉਹਨਾਂ ਦੇ ਖਿਲਾਫ ਵੱਡੀ ਆਵਾਜ਼ ਬੁਲੰਦ ਕਰਨੀ ਪਊਗੀ। ਜਦੋਂ ਅਸੀਂ ਦਰਿਆਵਾਂ ਦੇ ਕੰਢਿਆਂ ਤੇ ਜਿਹੜੇ ਸਪੌਟ ਲੱਗਦੇ ਨੇ, ਜਦੋਂ ਕਿਸੇ ਦੇ ਖੇਤ ਦੇ ਨੇੜੇ ਕੋਈ ਖੱਡ ਲੱਗਦੀ ਆ, ਉਹਨੂੰ ਤਾਂ ਲੋੜ ਹੁੰਦੀ ਵੀ ਯਾਰ ਨਾ ਲੱਗੇ, ਗਲਤ ਕਰ ਰਹੇ ਆ, ਉਹ ਤਾਂ ਬੋਲਦਾ ਵਿਚਾਰਾ, ਉਹਦੀ ਲੋੜ ਆ ਬੋਲਣਾ। ਜਿਹੜੇ ਆਸ-ਪਾਸ ਪਿੰਡ ਵਾਲੇ ਨੇ ਉਹ ਕਈ ਵਾਰੀ ਨਹੀਂ ਬੋਲਦੇ, ਡਰ ਜਾਂਦੇ ਨੇ, ਡਰਾ ਲਏ ਜਾਂਦੇ ਨੇ, ਧਮਕੀਆਂ ਇੱਦਾਂ ਦੀਆਂ ਨੇ, ਹੱਥ ਵੱਡੇ ਅੜਦੇ ਨੇ। ਸਾਡੇ ਪੱਤਰਕਾਰਾਂ ਨੂੰ ਵੀ ਵੱਡੇ ਗੱਫੇ ਉਸ ਏਰੀਆ 'ਚ ਮਿਲਦੇ ਨੇ, ਉਹਨਾਂ ਦਾ ਵੀ ਯਾਰ ਖਬਰ ਰੋਕ ਦਿਓ, ਇੱਥੋਂ ਤੱਕ ਵੀ ਯਾਰ ਮੇਨ ਡੈਸਕ ਤੇ ਖਬਰ ਆ ਗਈ, ਖਬਰ ਰੋਕ ਦਿੱਤੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਜਦੋਂ ਹੁੰਦੀਆਂ ਨੇ, ਅਸੀਂ ਡਰਦੇ ਹਾਂ, ਲੋਕ ਡਰਦੇ ਨੇ, ਬੋਲਦੇ ਨਹੀਂ ਹੈ, ਅਸੀਂ ਸਾਰੇ ਜ਼ਿੰਮੇਵਾਰ ਹਾਂ। ਕੁਦਰਤ ਨਾਲ ਜਿੱਡੀ ਵੱਡੀ ਛੇੜਛਾੜ ਹੋ ਰਹੀ, ਬਿਲਕੁਲ ਡਰਾਇਆ ਜਾਂਦਾ।
ਡਰਦਿਆਂ ਨੂੰ ਡਰਾਇਆ ਜਾਂਦਾ ਹੈਗਾ।
ਜੇ ਤੁਸੀਂ ਬੋਲੋਗੇ,
ਪਰ ਇਹਦਾ ਹੱਲ ਕੀ ਹੋਊਗਾ? ਲੋਕਾਂ ਨੂੰ ਇਕੱਠੇ ਹੀ ਹੋਣਾ ਪਊਗਾ।
ਲੋਕ ਅਸਲ 'ਚ ਮਤਲਬ ਜੇ ਆਪਾਂ ਕਹੀਏ ਵੀ ਇਕੱਲਾ ਲੋਕ ਇਕੱਠੇ ਹੋ ਕੇ ਕਰ ਲੈਣਗੇ, ਇਹਦੇ ਤੇ ਕੋਈ ਨਾ ਕੋਈ ਪਾਲਿਸੀਆਂ ਵਿਦਵਾਨਾਂ ਨੂੰ ਵੀ ਦੇਣੀਆਂ ਪੈਣਗੀਆਂ, ਜਿਹੜੀਆਂ ਅੰਤਰਰਾਸ਼ਟਰੀ ਪੱਧਰ ਤੇ ਕੁਝ ਨਿਯਮ ਨੇ ਕੁਦਰਤ ਨਾਲ ਜੁੜੇ ਹੋਏ, ਉਹਨਾਂ ਨਿਯਮਾਂ ਨੂੰ ਸਟੱਡੀ ਕਰਕੇ ਵੀ ਤਾਂ ਦੇਖਣਾ ਪਊ ਨਾ। ਤੁਸੀਂ ਦੇਖੋ ਯੂਰਪ ਦੇ ਵਿੱਚ ਦੇਖਿਆ ਕਦੇ ਮਤਲਬ ਵੀ ਆਪਾਂ ਸਮਝ ਸਕਦੇ ਵੀ ਉੱਥੇ ਜੰਗਲ ਨੂੰ ਐਂ ਕੱਟਿਆ ਜਾਂਦਾ ਹੋਵੇ?
ਹੂੰ
ਨਹੀਂ ਕੱਟਿਆ ਜਾਂਦਾ। ਕੁਛ ਚੀਜ਼ਾਂ ਤਾਂ ਲੋਕਾਂ ਨੇ ਆਪਦੇ ਦਬਾਅ ਨਾਲ ਬਣਵਾਈਆਂ। ਸਾਨੂੰ ਇੱਥੇ ਲੋਕਾਂ ਦਾ ਦਬਾਅ ਵੀ ਜ਼ਰੂਰੀ ਆ ਤੇ ਵਿਦਵਾਨਾਂ ਨੂੰ, ਜਿਹੜੇ ਵਿਦਵਾਨ ਇਕੱਲੇ ਰੈਵਨਿਊ ਦੀ ਗੱਲ ਕਰਦੇ ਆ ਨਾ, ਰੈਵਨਿਊ ਦਾ ਸਵਾਲ ਨਹੀਂ, ਇਹ ਕੁਦਰਤ ਦੀ ਤਬਾਹੀ ਦਾ ਸਵਾਲ ਆ, ਇਕੋਲੋਜੀ ਦਾ, ਇਸ ਡਿਵੈਲਪਮੈਂਟ ਦੇ ਮਾਡਲ ਦਾ ਸਵਾਲ ਆ, ਜਿਹੜਾ ਕਹਿੰਦਾ ਵੀ ਸੜਕਾਂ ਵਾਸਤੇ ਪੱਥਰ ਕੱਢਣਾ, ਜਿਹੜਾ ਕਹਿੰਦਾ ਵੱਡੀਆਂ ਬਿਲਡਿੰਗਾਂ ਵਾਸਤੇ ਪੱਥਰ ਕੱਢਣਾ। ਲੋਕਾਂ ਦੀਆਂ ਜਾਨਾਂ ਤੇ ਖੇਡ ਕੇ ਕਦੇ ਵੀ ਮਾਫੀਆ ਨੂੰ ਵਧਣ ਫੁੱਲਣ ਨਹੀਂ ਦਿੱਤਾ ਜਾ ਸਕਦਾ। ਜਦੋਂ ਜੀਰਾ ਫੈਕਟਰੀ ਲੱਗੀ ਜੀ, ਉੱਥੇ ਵੀ ਰੌਲਾ ਪਿਆ ਵੀ ਰੁਜ਼ਗਾਰ ਹੈ, ਲੋਕਾਂ ਦੀਆਂ ਜਾਨਾਂ ਤੇ ਖੇਡ ਕੇ ਤੁਸੀਂ ਰੁਜ਼ਗਾਰ ਪੈਦਾ ਕਰੋਗੇ?
ਜੀ। ਹੂੰ ਹੂੰ
ਇਹ ਡਿਵੈਲਪਮੈਂਟ ਦੇ ਮਾਡਲ ਤੇ ਵੀ ਸਵਾਲ ਖੜਾ ਹੋਣਾ ਚਾਹੀਦਾ ਨਾ, ਜਿਹੜਾ ਕੋਈ ਪਾਲਿਸੀ, ਕੋਈ ਨਿਯਮ ਕਾਨੂੰਨ ਨਹੀਂ ਵੇਖਦਾ, ਜਿਹੜੇ ਨਿਯਮ ਕਾਨੂੰਨ ਹੈਗੇ ਉਹਨਾਂ ਨੂੰ ਵੀ ਛਿੱਕੇ ਟੰਗ ਦਿੰਦਾ।
ਹੂੰ
ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਲੋਕਾਂ ਦੇ ਖੇਤ ਉਜੜ ਰਹੇ ਆ, ਕੁਦਰਤ ਦੀ ਤਬਾਹੀ ਹੋ ਰਹੀ ਆ, ਫਿਰ ਵੀ ਮਾਫੀਆ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇਸ ਡਿਵੈਲਪਮੈਂਟ ਦੇ ਮਾਡਲ ਤੇ ਵੀ ਸਵਾਲ ਖੜੇ ਹੋਣੇ ਚਾਹੀਦੇ ਆ ਕਿ ਡਿਵੈਲਪਮੈਂਟ ਦਾ ਮਾਡਲ ਲੋਕ ਪੱਖੀ ਹੋਵੇ, ਕੁਦਰਤ ਪੱਖੀ ਹੋਵੇ, ਮਨੁੱਖ ਪੱਖੀ ਹੋਵੇ, ਤਾਂ ਹੀ ਆਪਾਂ ਬਚ ਸਕਦੇ ਹਾਂ।
ਕੁਦਰਤ ਦਾ ਮਾਡਲ ਮਤਲਬ ਚੰਗਾ ਮਾਡਲ ਤਾਂ ਹੋਊਗਾ ਜੇ ਚੁਟਕਲਿਆਂ ਚੋਂ ਬਾਹਰ ਆਉਣਗੇ ਇਹ।
ਬਿਲਕੁਲ, ਸਰਕਾਰ ਜਿਹੜੀ ਮਰਜ਼ੀ ਹੋਵੇ ਜੀ, ਉਹ ਅਕਾਲੀ ਸੀ, ਕਾਂਗਰਸੀ ਸੀ, ਹੁਣ ਆਪ ਵਾਲੇ ਨੇ, ਇਹਨਾਂ ਕੋਲੇ ਜਿਹੜੀਆਂ ਮਾਈਨਿੰਗ ਦੀਆਂ ਪਾਲਿਸੀਜ਼ ਨੇ, ਇਹਨਾਂ ਦੇ ਕੋਲੇ ਉਦਾਂ ਦੀਆਂ ਪਾਲਿਸੀਆਂ ਨਹੀਂ ਹੈਗੀਆਂ ਜਿਹੜੀਆਂ ਕੁਦਰਤ ਪੱਖੀ ਹੋਣ। ਇਹ ਤਾਂ ਸਮਾਂ ਦੀ ਜਿਵੇਂ ਜਿਵੇਂ ਵਾਧਾ ਗਿਆ, ਇਹਨਾਂ ਨੂੰ ਲੱਗਾ ਵੀ ਯਾਰ ਇਹ ਚੋਂ ਮੁਨਾਫਾ ਹੀ ਬਹੁਤ ਆ। ਜਿਵੇਂ ਕੇਜਰੀਵਾਲ ਸਾਹਿਬ 20,000 ਕਰੋੜ ਇੱਥੋਂ ਲਿਆਉਣ ਦੀ ਗੱਲ ਕਰਦੇ ਸੀ, ਉਹ ਆਊ ਕਿੱਥੋਂ? ਜਦੋਂ ਤੁਸੀਂ ਆਪਦੀਆਂ ਜਿਹੜੀਆਂ ਰੈਗੂਲਰ ਖੱਡਾਂ ਵੀ ਨੇ, ਸਰਕਾਰੀ ਖੱਡਾਂ, ਉਹਦੀ ਵੀ ਕੋਈ ਪੁੱਛ ਗਿੱਛ ਨਹੀਂ ਹੈਗੀ। ਜੇ ਕੋਈ ਪੁੱਛਦਾ ਤਾਂ ਮਤਲਬ ਸੱਤਾ ਤੇ ਆਪ ਮੁਜ਼ਾਹਰੇ ਕਰਨ ਲੱਗ ਜਾਂਦੀ ਵਿਧਾਨ ਸਭਾ 'ਚ ਜੇ ਕੋਈ ਸਵਾਲ ਪੁੱਛੇ ਜਾਂਦੇ ਆ।
ਹੂੰ
ਇਹ ਤਾਂ ਬਹੁਤ ਹਾਸੋਹੀਣਾ। ਉਸ ਸਮੇਂ ਪੰਜਾਬ ਦੀ ਤਬਾਹੀ ਨੂੰ ਕੋਈ ਨਹੀਂ ਰੋਕ ਸਕਦਾ, ਜਿੱਡੇ ਮਰਜ਼ੀ ਚੁਟਕਲੇ ਸੁਣਾ ਲਓ, ਜਿੱਡੀਆਂ ਮਰਜ਼ੀ ਗੱਲਾਂ ਕਰ ਲਓ। ਐਂ ਵਿਧਾਨ ਸਭਾ 'ਚ ਗੱਲਾਂ ਕਰਕੇ ਨਹੀਂ ਜੀ, ਨਾ ਹੀ ਚੁਟਕਲੇ ਸੁਣਾ ਕੇ, ਨਾ ਹੀ ਜਿਹੜੀਆਂ ਪੇਡ ਰੀਲਾਂ ਬਣਦੀਆਂ, ਚੈਨਲ ਖਰੀਦੇ ਜਾਂਦੇ ਆ, ਇਹਦੇ ਨਾਲ ਪੰਜਾਬ ਦਾ ਕੋਈ ਭਲਾ ਹੋਣਾ। ਪੰਜਾਬ ਦਾ ਭਲਾ ਹੋਣਾ ਕਿ ਮਾਈਨਿੰਗ ਨੂੰ ਪਹਿਲੇ ਨੰਬਰ ਤੇ ਬੰਦ ਕਰੋ। ਬਹੁਤ ਸਾਰੀਆਂ ਚੀਜ਼ਾਂ ਉਹਦੇ ਨਾਲ ਜੁੜੀਆਂ ਹੋਈਆਂ ਨੇ।
ਜੀ
ਜੇ ਮਾਈਨਿੰਗ ਦੇ ਰੈਵਨਿਊ ਦੇ ਸਵਾਲ ਤੋਂ ਬਾਹਰ ਆ ਕੇ ਅਸੀਂ ਕੁਦਰਤ ਨਾਲ, ਕੁਦਰਤੀ ਤੇ ਗੈਰ ਕੁਦਰਤੀ ਵਾਲੀ ਚੀਜ਼ ਨੂੰ ਸਮਝਾਂਗੇ ਕਿ ਭਾਈ ਆਹ ਕੁਦਰਤੀ ਆ, ਆਹ ਗੈਰ ਕੁਦਰਤੀ ਆ, ਗੈਰ ਕੁਦਰਤੀ ਨਹੀਂ ਹੋਣਾ ਚਾਹੀਦਾ।
ਜੀ
ਲੋਕ ਵੀ ਸੋਚਣ, ਸਰਕਾਰਾਂ ਵੀ ਸੋਚਣ, ਜਿਹੜੇ ਕੁਝ ਜ਼ਿੰਮੇਵਾਰ ਅਧਿਕਾਰੀ ਨੇ, ਬਿਊਰੋਕ੍ਰੇਸੀ ਆ। ਅਸਲ 'ਚ ਬਿਊਰੋਕਰੇਟਸ ਵੀ ਚਾਹੁੰਦੇ ਨੇ ਵੀ ਉੱਥੋਂ ਲੁੱਟ ਕੇ ਯਾਰ ਮਤਲਬ ਕਿਤੇ ਸ਼ਿਮਲੇ ਵਰਗੇ ਉਸ ਏਰੀਏ 'ਚ ਜਾ ਕੇ ਰਹਿ ਪਓ, ਜਾਂ ਕਿਤੇ ਹੋਰ ਇੰਨੇ ਠੰਡੇ ਜਿਹੇ ਇਲਾਕੇ 'ਚ ਜਾ ਕੇ ਰਹਿ ਲਓ, ਵੱਡਾ ਹਵੇਲੀ ਪਾਈ ਹੋਵੇ, ਵਿਲਾ ਪਾਇਆ ਹੋਵੇ, ਉਹ 2 ਨੰਬਰ ਦੇ ਪੈਸੇ ਨਾਲ ਹੀ ਪੈਂਦਾ ਜੀ। ਤਾਂ ਉਹ 2 ਨੰਬਰ ਦਾ ਪੈਸਾ ਮਾਈਨਿੰਗ ਮਾਫੀਆ ਦਿੰਦਾ ਉਹਨਾਂ ਨੂੰ, ਉਹ ਵੀ ਤੁਸੀਂ ਨਾ ਬੋਲੋ, ਸਾਡੇ ਖਿਲਾਫ ਸ਼ਿਕਾਇਤ ਨਾ ਕਰੋ। ਫੋਰੈਸਟ ਵਾਲੇ, ਪੁਲਿਸ ਵਾਲੇ, BSF ਵਾਲੇ, ਜਿਹੜੇ ਵੀ ਲੱਗੇ ਨੇ, ਜਿਹੜੇ ਅਧਿਕਾਰੀ ਨੇ, MLA MP ਦਾ ਮਤਲਬ ਕੋਈ ਵੀ ਹੋਣ, ਮਤਲਬ ਤੁਸੀਂ ਉਸ ਏਰੀਏ ਦੇ ਵਿੱਚ ਚੋਣ ਲੜਨੀ ਹੈ, ਤੁਸੀਂ ਐਲਾਨ ਕਰਤਾ ਵੀ ਹੈਪੀ ਚੋਣ ਲੜੂਗਾ ਐਤਕੀ, ਤੁਹਾਨੂੰ ਬਾਈ ਆਫਰ ਆਊਗੀ, ਤੁਸੀਂ ਚੋਣ ਜਿੱਤੋਂ ਹਾਰੋ, ਮਾਫੀਆ ਵਾਲਿਆਂ ਨੇ ਤੁਹਾਨੂੰ ਪੈਸੇ ਦੇ ਦੇਣੇ ਵੀ ਬਾਈ ਜੀ ਤੁਸੀਂ ਨਾ ਮਾਈਨਿੰਗ ਖਿਲਾਫ ਨਹੀਂ ਬੋਲਣਾ ਚੋਣਾਂ ਦੇ ਵਿੱਚ।
ਹੂੰ
ਮਤਲਬ ਇਹ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹ ਜਿੱਤੇ ਹਾਰੇ ਉਹਨੂੰ ਪੈਸੇ ਮਿਲ ਜਾਣੇ ਆ। ਤਾਂ ਇਹ ਰਲ ਮਿਲ ਕੇ ਵੀ ਖੇਡਿਆ ਜਾ ਰਿਹਾ। ਜੇ ਕੋਈ ਕਹੇ ਵੀ ਯਾਰ ਸੱਤਾ ਧਿਰ ਜ਼ਿੰਮੇਵਾਰ ਆ, ਨਹੀਂ, ਇਸ ਟਾਈਮ ਵੀ ਕਾਂਗਰਸੀ ਵੀ ਇਨਵੋਲਵ ਹੋਣਗੇ, ਅਕਾਲੀ ਵੀ ਇਨਵੋਲਵ ਹੋਣਗੇ, ਜਿਹੜੇ ਪੁਰਾਣੇ ਕ੍ਰੈਸ਼ ਚੱਲਦੇ ਆ ਉਹਨਾਂ 'ਚ ਹਿੱਸੇਦਾਰੀਆਂ ਨੇ।
ਹੂੰ
ਉਹ ਮਦਾਰੀ ਫਿਲਮ ਦਾ ਇੱਕ ਡਾਇਲੋਗ ਆ ਵੀ ਅਸੀਂ 60-40 ਦੀ ਰੇਸ਼ੋ ਨਾਲ ਚੱਲਦੇ ਹਾਂ, ਸੱਤਾ ਧਿਰ 60% ਲੈਂਦੀ ਹੈ, 40% ਵਿਰੋਧੀ ਧਿਰ ਵੀ ਲੈਂਦੀ ਹੈ।
ਜੀ ਹੂੰ
ਜੇ ਕੋਈ ਇਹ ਕਵੇ ਵੀ ਅਸੀਂ ਬਾਹਰ ਹੋ ਗਏ ਤੇ ਮਾਫੀਆ ਬੰਦ ਕਰਾ ਲਾਂਗੇ, ਐਂ ਬੰਦ ਨਹੀਂ ਹੁੰਦੇ। ਇਹਨਾਂ ਚੋਂ ਬਹੁਤ ਸਾਰੇ ਕਾਂਗਰਸੀਆਂ ਦੇ ਨਾਮ ਨੇ, ਅੱਜ ਵੀ ਨਾਮ ਨੇ। ਮੈਂ ਇੱਕ ਵਾਰੀ ਇੰਟਰਵਿਊ ਕਰਨ ਗਿਆ ਕਿਸੇ ਕਾਂਗਰਸੀ ਦੀ, ਮੈਂ ਉਹਨੂੰ ਪੁੱਛ ਬੈਠਾ ਆਫ ਕੈਮਰਾ, ਮੈਂ ਕਿਹਾ ਬਾਈ ਜੀ ਤੁਹਾਡਾ ਨਾਮ ਆਉਂਦਾ, ਉਹ ਦੁਬਾਰਾ ਮੇਰਾ ਫੋਨ ਹੀ ਚੱਕਣੋਂ ਹਟ ਗਿਆ। ਇੰਟਰਵਿਊ ਕਾਹਦੀ ਦੇਣੀ ਹੈ?
ਹੂੰ
ਕਿਉਂਕਿ ਸਾਰੇ ਕਾਣੇ ਨੇ। ਜਿੰਨਾ ਸਮਾਂ ਸਾਰੇ ਕਾਣੇ ਆ ਜੀ, ਓਨਾ ਸਮਾਂ ਆਪਾਂ ਇਹ ਸੋਚ ਹੀ ਨਹੀਂ ਸਕਦੇ। ਉਦੋਂ ਲੋਕਾਂ ਨੂੰ ਸੋਚਣਾ ਪਊਗਾ ਕਿ ਮਾਫੀਆ ਜਿਹੜੇ ਨੇ ਇਹ ਵੱਧ ਫੁੱਲ ਰਹੇ ਨੇ, ਸਾਡੀ ਅਵੇਅਰਨੈਸ ਨਹੀਂ ਹੈਗੀ, ਸਾਨੂੰ ਆਪ ਮੈਚਿਓਰਿਟੀ ਨਾਲ ਕੁਛ ਚੀਜ਼ਾਂ ਲੈ ਕੇ ਆਉਣੀਆਂ ਪੈਣਗੀਆਂ, ਵਿਰੋਧ ਕਰਨਾ।
ਜੀ। ਜਿਵੇਂ ਤੁਹਾਡੀ ਤੁਸੀਂ ਕਿਹਾ ਕਿ ਵੀਡੀਓ ਡਿਲੀਟ ਕਰ ਦਿੱਤੀ, ਉਹ ਟਰੱਕ ਜਿਹੜਾ ਤੁਸੀਂ ਦੱਸਿਆ, ਜਿਹੜੇ ਤੁਹਾਡੇ ਵਰਗੇ ਲੋਕ ਨੇ ਜਿਹੜੇ ਬੋਲਦੇ ਨੇ ਉਹਨਾਂ ਨੂੰ ਧਮਕਾਇਆ ਜਾਂਦਾ, ਪਰ ਫਿਰ ਵੀ ਤੁਸੀਂ ਡਾਕੂਮੈਂਟ ਕੀਤਾ, ਲੈ ਕੇ ਆਏ, ਹਨਾ।
ਜੀ ਜੀ
ਇਸ ਤਰ੍ਹਾਂ ਜਿਹੜਾ ਮੀਡੀਆ ਤੁਸੀਂ ਕਹਿੰਦੇ ਕਿ ਗੱਫੇ ਦਿੱਤੇ ਜਾਂਦੇ ਨੇ, ਬਹੁਤ ਸਾਰਾ ਮੀਡੀਆ ਬੰਦ ਕਰ ਦਿੱਤਾ ਜਾਂਦਾ ਕਿ ਜੇ ਇਸ ਤਰ੍ਹਾਂ ਦੀ ਕੋਈ ਆਵਾਜ਼ ਚੱਕਦਾ।
ਬਿਲਕੁਲ ਬਿਲਕੁਲ। ਪਿਛਲੇ ਟਾਈਮ 'ਚ ਚੈਨਲ ਬਹੁਤ ਸਾਰੇ ਬੰਦ ਹੋਏ ਨੇ, ਧਮਕੀਆਂ ਆਈਆਂ ਨੇ, ਪੱਤਰਕਾਰਾਂ ਦੇ ਪਰਚੇ ਹੋਏ ਨੇ, ਪੱਤਰਕਾਰਾਂ ਦੇ ਕਤਲ ਤੱਕ ਹੋਏ ਨੇ।
ਹੂੰ
ਮਤਲਬ ਇਹਨੂੰ ਆਪਾਂ ਕਿਵੇਂ ਜਸਟੀਫਾਈ ਕਰ ਸਕਦੇ ਹਾਂ? ਤਾਂ ਆਪਾਂ ਸਮਝ ਸਕਦੇ ਹਾਂ ਵੀ ਦਬਾਇਆ ਜਾਂਦਾ, ਸ਼ਰੇਆਮ ਦਬਾਇਆ ਜਾਂਦਾ। ਪਿਛਲੇ ਦਿਨੀ ਦੋ ਚੈਨਲ ਨੇ, ਡਾਕ ਟੈਲੀਵਿਜ਼ਨ ਤੇ ਰੋਜ਼ਾਨਾ ਟਾਈਮਜ਼, ਆਪਣੇ ਚੈਨਲ ਉਹ ਬੰਦ ਕੀਤੇ ਗਏ ਨੇ ਸਰਕਾਰ ਵੱਲੋਂ, ਇਸ ਕਰਕੇ ਕਿ ਕਿਸੇ ਆਗੂ ਨੇ ਆਪਦੀ ਗੱਲ ਰੱਖਤੀ।
ਸਾਡੇ ਰੋਜ਼ਾਨਾ ਟਾਈਮ
ਹੁਣ ਗੱਲ ਰੱਖਣਾ ਕੋਈ ਮਾੜੀ ਗੱਲ ਥੋੜੀ ਆ, ਓਪੀਨੀਅਨ ਉਹੀ ਸਮਝ ਨਹੀਂ ਆਉਂਦਾ।
ਨਹੀਂ, ਉਹ ਦੇਸ਼ ਵਿਰੋਧੀ ਕਿਵੇਂ ਹੋ ਜਾਂਦੀ ਹੈ ਗੱਲ? ਦੇਸ਼
ਹੁਣ ਜੇ ਕੋਈ ਮਾਫੀਆ ਦੇ ਖਿਲਾਫ ਬੋਲਦਾ ਹੋ ਤਾਂ ਉਹਨੂੰ ਵੀ NSA। ਹੁਣ ਇਹਦੇ ਨਾਲ ਜੁੜਦੀ ਹੋਈ ਗੱਲ ਆ, ਲਦਾਖ ਦੇ ਵਿੱਚ ਉੱਥੋਂ ਦੀ ਜਿਹੜੀ ਕੁਦਰਤ ਦਾ ਜਿਹੜਾ এনवायਰਮੈਂਟ ਆ ਉੱਥੋਂ ਦੀ ਉਸ ਮਤਲਬ ਸੱਭਿਆਚਾਰ ਨੂੰ, ਉਸ ਕਲਚਰ ਨੂੰ, ਉਹਨੂੰ ਬਚਾ ਕੇ ਰੱਖਣ ਲਈ, ਹਨਾ, ਹਾਂ, ਉਹਦੇ ਉੱਪਰ NSA ਲਾਤੀ ਸੋਨਮ ਵਾਂਗਚੁਕ ਦੇ ਉੱਪਰ।
ਬਚਾਅ ਨਹੀਂ, ਉਹ ਦੇਸ਼ ਵਿਰੋਧੀ ਹੋ ਗਿਆ। ਹੂੰ
ਤਾਂ ਇਦਾਂ ਹੀ ਜਿਹੜੀ ਮੈਂ ਗੱਲ ਕੀਤੀ ਸੀ, ਸਾਡੇ ਲੋਕਲ ਵੀ ਇਦਾਂ ਹੀ ਆ। ਉੱਥੇ ਜਿਹੜੇ ਲੋਕਲ ਲੋਕ ਲੜ ਰਹੇ ਨੇ, ਪੰਜਾਬੀ ਟ੍ਰਿਬਿਊਨ ਦਾ ਪੱਤਰਕਾਰ ਆ ਦੀਪਕ, ਉੱਥੋਂ ਜਿਹੜਾ ਕਵਰ ਕਰਦਾ ਦੀਪਕ ਠਾਕੁਰ, ਉਹਦੇ ਤੇ ਵੀ ਪਰਚਾ, 2 ਸਾਲ ਦੀ ਸਜ਼ਾ ਹੋ ਗਈ ਉਹਨੂੰ ਇਸ ਕੇਸ 'ਚ। ਉਹ ਕੀ ਕਰਦਾ ਸੀ? ਖਬਰਾਂ ਹੀ ਲਾਉਂਦਾ ਸੀ ਮਾਫੀਆ ਖਿਲਾਫ ਵੀ ਬਾਈ ਹੁਣ ਸੁਖਚੈਨਪੁਰ ਦੀਆਂ ਪਹਾੜੀਆਂ ਵੱਢ ਰਿਹਾ MLA, MLA ਦੇ ਦਿਸ਼ਾ ਨਿਰਦੇਸ਼ਾਂ ਤੇ ਸੁਖਚੈਨਪੁਰ ਦੀ ਪਹਾੜੀ ਵੱਢੀ ਜਾ ਰਹੀ ਹੈ ਜਿਹੜੀ ਜ਼ੀਰੋ ਮਾਈਨਿੰਗ ਏਰੀਆ 'ਚ ਆਉਂਦੀ ਹੈ, ਪਹਾੜੀ ਨੂੰ ਕਿਵੇਂ ਛੇੜ ਸਕਦੇ ਹੋ? ਔਰ ਪਰਚਾ ਉਸ ਪੱਤਰਕਾਰ ਤੇ, ਹੁਣ ਕਿਹੜੀਆਂ ਧਾਰਾਵਾਂ ਤੇ ਲਾਇਆ ਪਤਾ ਨਹੀਂ, 2 ਸਾਲ ਦੀ ਸਜ਼ਾ ਉਹਨੂੰ ਹੋਊਗੀ, ਕੋਰਟਾਂ ਵੀ ਉਹਦੇ ਚ ਇਨਵੋਲਵ ਨੇ।
ਹੂੰ
ਜੇ ਕੋਈ ਬੋਲਦਾ ਉਹਨੂੰ ਇਦਾਂ ਦਬਾਇਆ ਜਾਂਦਾ। ਹੁਣ ਸੋਨਮ ਵਾਂਗਚੁਕ ਬਹੁਤ ਵੱਡੇ ਵਾਤਾਵਰਨ ਪ੍ਰੇਮੀ ਨੇ, ਦੁਨੀਆ 'ਚ ਨਾਮ ਕਮਾਇਆ ਉਹਨਾਂ ਨੇ, ਬਹੁਤ ਸਾਰੀਆਂ ਮਤਲਬ ਖੋਜਾਂ ਵੀ ਕੀਤੀਆਂ। ਅੱਜ ਉਹਨਾਂ ਤੇ NSA ਲੱਗੀ ਤਾਂ ਸੋਚ ਸਕਦੇ ਹਾਂ ਕਿ ਸਾਡਾ ਸਿਸਟਮ ਕਿੰਨਾ ਕਰਪਟ ਆ, ਕਿੰਨਾ ਜ਼ਿਆਦਾ ਲੋਕ ਵਿਰੋਧੀ ਆ, ਕੁਦਰਤ ਵਿਰੋਧੀ ਆ। ਗੱਲਾਂ ਜਿੰਨੀਆਂ ਮਰਜ਼ੀ ਮਾਰ ਲਈ।
ਜੀ, ਬਹੁਤ ਬਹੁਤ ਸ਼ੁਕਰੀਆ ਮੋਹਨ ਜੀ, ਇਸ ਪ੍ਰੋਗਰਾਮ 'ਚ ਆਏ, ਮਾਈਨਿੰਗ ਦੇ ਉੱਤੇ ਗੱਲਬਾਤ ਕੀਤੀ, ਧੰਨਵਾਦ
ਜੀ ਜੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸਰੋਤਿਆਂ ਦਾ ਵੀ, ਦੇਖਣ ਵਾਲਿਆਂ ਦਾ।
ਜੀ।